ਇਹ ਕੀ ਮਤਲਬ ਹੋ ਗਿਆ? ਇਹ ਤਾਂ ਗਲੀ ਨਾਲ ਵਿਤਕਰਾ ਹੋ ਗਿਆ, ਬੰਦੇ ਮਾਰ ਦੇਣਗੇ ਗਲੀ ਵਾਲੇ। ਸਾਡੇ ਐਡਾ ਪਾਣੀ ਆਂਦਾ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਬੈੱਡ ਸਾਰੇ ਗਿੱਲੇ ਹੋ ਗਏ। ਇਹ ਸਾਡੇ ਪਾਪਾ ਜੀ ਖੜੇ ਨੇ, ਜ਼ਿੰਦਗੀ 'ਚ ਪਾਣੀ ਇਹਨਾਂ ਦੇ ਘਰ ਨਹੀਂ ਵੜਿਆ। ਅੰਦਰ ਜਾ ਕੇ ਦੇਖੋ, ਐਡਾ ਨੁਕਸਾਨ ਹੋਇਆ ਹੋਇਆ। ਅਗਰ ਤੁਸੀਂ ਨਾਲੇ ਦੇ ਵਿੱਚ ਪਾਈਪ ਪਵਾਉਂਗੇ, ਨਾਲੇ 'ਚ ਪਾਈਪ ਪਵਾਉਂਗੇ, ਨਾਲਾ ਬੈਕ ਮਾਰੇਗਾ। ਇਹਨਾਂ ਨੂੰ ਫਿਰ ਹੈ ਨਾ ਕਿ ਆਪਾਂ ਨਾਲੇ ਦੀ ਸਫਾਈ ਨਹੀਂ ਕਰਾਣੀ। ਘੱਟੋ ਘੱਟ ਇਹਨਾਂ ਛੇ ਤੋਂ ਸੱਤ ਲੈਂਟਰਾਂ ਦੀ ਸ਼ਟਰਿੰਗ ਨਾਲੇ ਦੇ ਵਿੱਚ ਪਈ ਹੋਈ ਹੈ। ਇਹ ਨਾਲੇ ਦੀ ਸਫਾਈ ਕਰਾਉਣ, ਐਡਾ ਡੂੰਘਾ ਨਾਲਾ ਕਿੱਦਾਂ ਬੈਕ ਮਾਰ ਜਾਏਗਾ?
ਰੋਡ ਜਾਲੀ ਛੋਟਾ ਜਿਹਾ ਕੰਮ ਹੈ, ਛੋਟਾ ਜਿਹਾ ਕੰਮ। ਇੱਕ ਰੋਡ ਜਾਲੀ ਨਾਲੇ 'ਚ ਪਾਈਪ ਐਡ ਕਰਨਾ, ਸੌ ਬੰਦਾ ਮਹੱਲੇ ਇਕੱਠੇ ਹੋ ਗਏ। ਤੁਸੀਂ ਆਪ ਹਿਸਾਬ ਲਾ ਲਓ ਇੱਥੇ ਕੀ ਹੋਊਗਾ।
ਇਹ ਇਲਾਕਾ ਨਿਵਾਸੀ ਬੈਠੇ ਆ, ਸਾਰਿਆਂ ਨੂੰ ਪੁੱਛ ਲਓ ਕਿ ਇੱਥੋਂ ਦੇ ਵਸਨੀਕ ਆ, ਕੋਈ ਜੰਪਲ ਇਹਨਾਂ ਦਾ ਇੱਥੋਂ ਦਾ। ਤੀਹ ਤੀਹ ਚਾਲੀ ਚਾਲੀ ਸਾਲ ਇਹਨਾਂ ਨੂੰ ਰਹਿੰਦਿਆਂ ਨੂੰ ਹੋ ਗਏ। ਪਾਣੀ ਆਂਦਾ ਸੀ, ਨਿਕਲ ਜਾਂਦਾ ਸੀ। ਹੁਣ ਪਾਣੀ ਜਿਹੜਾ ਇੱਥੇ ਹੀ ਰਹਿ ਜਾਂਦਾ। ਜਨਤਾ ਨੇ ਟੈਕਸ ਭਰਿਆ, ਉਸ ਪੈਸੇ ਨਾਲ ਅੱਜ ਇਹ ਨਾਲਾ ਬਣਾਇਆ ਜਾ ਰਿਹਾ। ਇੱਕ ਜਾਲੀ ਪਵਾਉਣ ਲਈ ਇੱਥੇ ਐਡੇ ਵੱਡੇ ਲੀਡਰ ਸਾਹਿਬਾਨਾਂ ਨੂੰ, ਐਡੇ ਵੱਡੇ ਅਫਸਰਾਂ ਨੂੰ ਆਉਣਾ ਪਿਆ, ਐਡੇ ਮਹੱਲੇ ਵਾਲੇ ਨੂੰ ਸੌ ਦੋ ਸੌ ਬੰਦੇ ਨੂੰ ਇਕੱਠਾ ਹੋਣਾ ਪਿਆ। ਜਿਨ੍ਹਾਂ ਦੀ ਸਹੂਲਤ ਹੀ ਨਹੀਂ ਮਿਲਦੀ ਵੀ ਫਾਇਦਾ ਕੀ ਹੋਇਆ?
ਚਲੋ ਪਹਿਲੇ ਨਾਲਾ ਦੂਜਾ ਸੀਗਾ, ਅੱਜ ਇਹਨਾਂ ਨੇ ਦੂਜਾ ਨਾਲਾ ਵੱਡਾ ਬਣਾਤਾ, ਪਰ ਮੈਂ ਤੁਹਾਨੂੰ ਕਹਿੰਦਾ ਪਹਿਲੇ ਨਾਲਾ ਸਹੀ ਸੀ। ਇਹ ਸਾਡੇ ਘਰ ਦੇ ਬਾਹਰ ਇਹਨਾਂ ਨੇ ਨਰਕ ਪਾਤਾ।
ਜਿਹੜਾ ਨਾਲਾ ਬਣਾਇਆ ਹੈ, ਘੱਟ ਤੋਂ ਘੱਟ ਬਾਰਾਂ ਫੁੱਟ ਨੀਵਾਂ ਹੈ, ਬਾਰਾਂ ਬਾਈ ਬਾਰਾਂ ਦਾ ਨਾਲਾ ਹੈ।
ਅੱਛਾ, ਤੇ ਫਿਰ ਕਿੱਦਾਂ ਪਾਣੀ ਆ ਜਾਂਦਾ ਤੁਹਾਡੇ ਘਰੇ?
ਇਹ ਸੀਵਰੇਜ ਪਾਇਆ ਹੋਇਆ ਹੈ।
ਕਿ ਆਪਾਂ ਨਾਲੇ ਇਹ ਕਹਿੰਦੇ ਕਿ ਜੇ ਤੁਸੀਂ ਪਾਈਪ ਪਾ ਦੋਗੇ, ਨਾਲਾ ਬੈਕ ਮਾਰ ਜਾਏਗਾ, ਨਾਲਾ ਬਣਾਏ ਦਾ ਕੀ ਫਾਇਦਾ?
ਨਾਲਾ ਬਣਾਉਣ ਦਾ ਫਾਇਦਾ ਕੀ ਹੈ?
ਤੇ ਹੁਣ ਇਹ ਸਾਨੂੰ ਇਹ ਦਿਲਾਸਾ ਦੇ ਰਹੇ ਕਿ ਆਹ ਤੁਹਾਡਾ ਇਹ ਟੋਟਾ ਛੱਡ ਦਿੰਨੇ ਆ, ਅੱਗੋਂ ਜਾ ਕੇ ਰੋਡ ਬਣਾ ਦਿੰਨੇ ਆ।
ਨਾਲਾ ਇੰਨਾ ਉੱਚਾ ਛੱਤਿਆ ਗਿਆ ਵਾ, ਕੀ ਕਾਰਨ ਹੈ? ਲੋਕਾਂ ਲੋਕੀ ਪਰੇਸ਼ਾਨ ਨੇ, ਕਹਿੰਦੇ ਕਿ ਸਾਡੇ ਘਰੇ ਪਾਣੀ ਆ ਜਾਂਦਾ ਹੈ ਤੇ ਸੀਵਰੇਜ ਵੀ ਜਿਹੜੇ ਸਾਫ਼ ਨਹੀਂ ਕੀਤੇ ਜਾਂਦੇ ਹੈਗੇ, ਲਗਾਤਾਰ ਸਾਡੇ ਲੱਖਾਂ ਸਮਾਨ ਖਰਾਬ ਹੁੰਦਾ ਰਹਿੰਦਾ ਬਰਸਾਤਾਂ ਦੇ ਵਿੱਚ।
ਇਹ ਤੁਹਾਨੂੰ ਉੱਧਰ ਦੱਸਣਗੇ, ਐਸਡੀਓ ਐਸਡੀਓ ਸਾਹਿਬ ਦੱਸਣਗੇ। ਮੇਰੇ ਆਉਣ ਤੋਂ ਪਹਿਲਾਂ ਹੀ, ਮੈਂ ਤਾਂ ਨਵਾਂ ਹੀ ਆਇਆ ਜੀ ਇੱਥੇ।
ਤੁਸੀਂ ਨਹੀਂ ਦੱਸ ਸਕਦੇ? Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। Ludhiana ਦੇ ਸ਼ਿਵਾਜੀ ਨਗਰ ਦੇ ਵਿੱਚ ਮਹੱਲੇ ਵਾਲੇ ਜਿਹੜੇ ਰੋਸ ਜਤਾਉਂਦੇ ਨੇ ਨਾਲੇ ਨੂੰ ਲੈ ਕੇ, ਬਰਸਾਤਾਂ ਦਾ ਪਾਣੀ ਜਿਹੜਾ ਕਿ ਉਹਨਾਂ ਦੇ ਘਰੇ ਵੜ ਜਾਂਦਾ ਵਾ, ਘਰ ਘਰੇ ਵੜ ਜਾਂਦਾ, ਜਿਹੜਾ ਕੀ ਹੈ ਜਾਲੀ ਜਿਹੜੀ ਕੀ ਹੈ ਨਹੀਂ ਲਾਈ ਜਾਂਦੀ, ਉਸ ਨੂੰ ਲੈ ਕੇ ਜਿਹੜਾ ਕੀ ਹੈ ਰੋਸ ਪ੍ਰਦਰਸ਼ਨ ਕਰਦੇ ਨੇ। ਇੱਥੇ ਮਹੱਲਿਆਂ ਦੇ ਵਿੱਚ ਬਾਹਰ ਆਉਂਦੇ ਨੇ, ਨਾਲੇ ਨੂੰ ਲੈ ਕੇ ਰੋਸ ਹੁੰਦਾ ਵਾ। ਤੇ ਹੁਣ ਗੱਲਬਾਤ ਕਰਦੇ ਹਾਂ ਮਹੱਲੇਦਾਰਾਂ ਨਾਲ ਤੇ ਵੱਡੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਦੇ ਹਾਂ ਕੀ ਐਸੇ ਐਸੇ ਕਾਰਨ ਨੇ ਜਿਹੜਾ- ਬਈ ਕੀ ਕੀ ਮਾਮਲਾ ਕੀ ਹੋਇਆ ਜੀ?
ਜਦੋਂ ਬਰਸਾਤ ਪੈਂਦੀ ਹੈ ਨਾ, ਸਾਡਾ ਸੀਵਰੇਜ ਦਾ ਪਾਣੀ ਸਾਰਾ ਉੱਥੇ ਇਕੱਠਾ ਹੋ ਜਾਂਦਾ ਹੈਗਾ ਤੇ ਸਾਰੇ ਮੁਹੱਲੇ ਦਿੱਕਤ ਹੈ, ਸਾਰੇ ਘਰ ਪਾਣੀ ਆ ਜਾਂਦਾ।
ਹਾਂਜੀ। ਹੂੰ
ਪਾਣੀ ਜਿਹੜਾ ਸਾਰਾ ਲੈਟਰਿੰਗ ਵਾਲਾ ਇਕੱਠਾ ਹੁੰਦਾ ਇੱਥੇ।
ਹੂੰ
ਤੇ ਸਾਡੀ ਜਿਹੜੀ ਸਮੱਸਿਆ ਹੈਗੀ ਹੈ, ਜਿਹੜਾ ਪੈਪ ਹੈ ਨਾਲੇ ਹੀ ਪੈਣਾ ਚਾਹੀਦਾ ਸੀਵਰੇਜ ਦੀ ਬਜਾਏ।
ਹੂੰ ਹੂੰ ਇਹ ਕਿ ਨਾਲਾ ਤਾਂ ਹੀ ਢੱਕਿਆ ਗਿਆ ਸੀ ਕੱਲ੍ਹ ਨੂੰ ਕੋਈ ਪਾਣੀ ਵਗੈਰਾ ਓਵਰਫਲੋ ਨਾ ਹੋਵੇ, ਤਾਂ ਹੀ ਤਾਂ ਕਰਕੇ ਢੱਕਿਆ ਗਿਆ, ਪਰ ਹਾਲੇ ਤੱਕ ਜਿਹੜਾ ਪ੍ਰੋਜੈਕਟ ਪੂਰਾ ਨਹੀਂ ਹੋਇਆ।
ਨਾਲਾ ਜਿਹੜਾ ਨਾਲਾ ਬਣਾਇਆ ਹੈ, ਘੱਟ ਤੋਂ ਘੱਟ ਬਾਰਾਂ ਫੁੱਟ ਨੀਵਾਂ ਹੈ, ਬਾਰਾਂ ਬਾਈ ਬਾਰਾਂ ਦਾ ਨਾਲਾ ਹੈ।
ਅੱਛਾ, ਤੇ ਫਿਰ ਕਿੱਦਾਂ ਪਾਣੀ ਆ ਜਾਂਦਾ ਤੁਹਾਡੇ ਘਰੇ?
ਇਹ ਸੀਵਰੇਜ ਪਾਇਆ ਹੋਇਆ ਹੈ।
ਸੀਵਰੇਜ ਚ ਪਾਏ ਹੋਏ ਆ ਪਾਈਪ ਸਾਹਿਬ ਜੀ, ਗਲੀ 'ਚ, ਗਲੀ ਦੇ ਪਾਈਪ ਸੀਵਰੇਜ ਪਾਏ ਹੋਏ ਆ।
ਅੱਛਾ,
ਜਿਹੜਾ ਕਿ ਘਰ ਦਾ ਪਾਣੀ ਵਾਸਤੇ ਜਿਹੜਾ ਇਹੀ ਹੈ, ਬਰਸਾਤੀ ਪਾਣੀ ਪਾਇਆ ਹੋਇਆ ਇਹਨਾਂ ਨੇ।
ਨਾਲੇ 'ਚ ਨਹੀਂ ਪਿਆ, ਸੀਵਰੇਜ ਪਾਇਆ, ਨਾਲੇ ਹੀ ਪੈਣਾ ਚਾਹੀਦਾ, ਨਾਲੇ 'ਚ ਨਹੀਂ ਪਿਆ।
ਜਦ ਕਿ ਨਾਲੇ ਦੇ ਵਿੱਚ ਇਹਨਾਂ ਨੇ ਪੁਆਇੰਟ ਰੱਖੇ ਆ, ਨਾਲੇ 'ਚ ਬਿਲਕੁਲ ਨਹੀਂ ਪਾਣੀ ਪਾਇਆ।
ਸੋਚਣ ਦੀ ਸੋਚਣ ਦੀ ਗੱਲ ਇਹ ਹੈਗੀ ਹੈ, ਬਟ ਨਾਲਾ ਹੈ ਕਿਸ ਵਾਸਤੇ ਹੈ? ਕਿਹੜੇ ਪਾਣੀ ਵਾਸਤੇ? ਬਰਸਾਤ ਦਾ ਪਾਣੀ ਇਹ ਚ ਜਾਣਾ ਕਿ ਇਹ ਚ ਕੀ ਕਰਨਾ ਕੱਪੜੇ ਧੋਣੇ ਇਹ ਚ ਲੋਕਾਂ ਨੇ?
ਦੇਖੋ ਜੀ, ਸਰਦਾਰ ਜੀ ਨੇ ਬਿਲਕੁਲ ਠੀਕ ਕਿਹਾ, ਇਹ ਆਪਾਂ ਐਡਾ ਵੱਡਾ ਨਾਲਾ ਬਣਾਇਆ, ਜੇ
ਪੰਜ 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 ਸੱਤ ਸੱਤ ਫੁੱਟ ਗਾਰ ਜੰਮੀ ਪਈ ਹੈ।
ਇਹ ਬਰਸਾਤੀ ਪਾਣੀ ਵਾਸਤੇ ਹੈ, ਬਰਸਾਤੀ ਪਾਣੀ ਸੀਵਰੇਜ।
ਸਾਰਾ ਬਰਸਾਤੀ ਪਾਣੀ ਸੀਵਰੇਜ ਦੇ ਵਿੱਚ ਜਾਣਾ ਉਹਦਾ ਫਾਇਦਾ ਕੀ ਹੈ?
ਫਿਰ ਨਾਲਾ ਕੀ ਨਾਲਾ ਬੰਦ ਕਰ ਦਿਓ।
ਇਹ ਰੋਡ ਕੱਲ ਨੂੰ ਬਣ ਕੇ ਉੱਚੀ ਹੋ ਜਾਣੀ, ਗਲੀ ਨੀਵੀਂ ਹੋ ਜਾਣੀ ਹੈ ਤੇ ਪਾਣੀ ਥੋੜੀ ਖਿੱਚੂਗਾ ਸੀਵਰੇਜ। ਜੇ ਆਪਾਂ ਨਾਲੇ ਇਹ ਕਹਿੰਦੇ ਕਿ ਜੇ ਤੁਸੀਂ ਪਾਈਪ ਪਾ ਦੋਗੇ ਨਾਲਾ ਬੈਕ ਮਾਰ ਜਾਏਗਾ, ਨਾਲਾ ਬਣਾਏ
ਨਹੀਂ, ਬਰਸਾਤ
ਇੱਕ ਘੰਟੇ ਦਾ ਪਾਣੀ
ਦਾ ਕੀ ਫਾਇਦਾ?
ਨਾਲਾ ਬਣਾਉਣ ਦਾ ਫਾਇਦਾ ਕੀ ਹੈ?
ਢਾਈ ਫੁੱਟ ਪਾਣੀ ਆ ਜਾਂਦਾ ਹੈ।
ਤੇ ਹੁਣ ਇਹ ਸਾਨੂੰ ਇਹ ਦਿਲਾਸਾ ਦੇ ਰਹੇ ਕਿ ਆਹ ਤੁਹਾਡਾ ਇਹ ਟੋਟਾ ਛੱਡ ਦਿੰਨੇ ਆ, ਅੱਗੋਂ ਜਾ ਕੇ ਰੋਡ ਬਣਾ ਦਿੰਨੇ ਆ।
ਇੱਥੇ ਕਰੋੜਾਂ ਰੁਪਈਆ ਖਰਚ ਕਰਨ ਦਾ ਕੀ ਫਾਇਦਾ?
ਤੇ ਅੱਜ ਤਾਂ ਸਾਰੀ ਮਹੱਲਾ ਇਕੱਠਾ ਹੋ ਕੇ ਸੌ ਬੰਦਾ ਪਿੱਟਣ ਵਾਲਾ ਹੈਗਾ, ਕੱਲ ਨੂੰ ਇਹ ਟੋਟਾ ਛੱਡ ਦੇਣਗੇ, ਇਹ ਪੰਜ ਬੰਦੇ ਸੁਣਨਗੇ? ਅਸੀਂ ਤਾਂ ਇਹਨਾਂ ਦੀ ਮਿੰਨਤਾਂ ਜੋਗੇ ਰਹਿ ਗਏ ਬਸ।
ਨਹੀਂ, ਰੋਡ ਉੱਥੇ ਪੈ ਰਹੀ ਤੇ ਇੱਥੇ ਨਹੀਂ ਪੈ ਰਹੀ।
ਨਹੀਂ, ਰੋਡ ਇੱਥੇ ਪੈਣ ਨੂੰ ਤਿਆਰ, ਆਪਾਂ ਕਿਹਾ ਕਿ ਜਿਹੜੇ ਜਿਹੜਾ ਬਰਸਾਤੀ ਪਾਣੀ ਸਾਡੀ ਗਲੀ 'ਚ ਆਉਂਦਾ ਉਹਨੂੰ ਤੁਸੀਂ ਨਾਲੇ 'ਚ ਪਾਓ,
ਉਹ ਨਾਲੇ 'ਚ ਪਾਓ।
ਅੱਛਾ,
ਉਹਨੂੰ ਤੁਸੀਂ ਨਾਲੇ 'ਚ ਪਾਓ। ਕਹਿੰਦੇ ਜੀ ਕਰਾ ਦਿਆਂਗੇ, ਪਹਿਲਾਂ ਅਸੀਂ ਰੋਡ ਪਿਛਲੀ ਬਣਾ ਦਈਏ, ਆਹ ਤੁਹਾਡਾ ਟੋਟਾ ਛੱਡ ਦਿੰਦੇ ਆ।
ਫੇਰ ਰੋਡ ਬਣਾਓ।
ਇਹ ਕੀ ਮਤਲਬ ਹੋ ਗਿਆ? ਇਹ ਤਾਂ ਗਲੀ ਨਾਲ ਵਿਤਕਰਾ ਹੋ ਗਿਆ, ਬੰਦੇ ਮਾਰ ਦੇਣਗੇ ਗਲੀ ਵਾਲੇ। ਸਾਡੇ ਐਡਾ ਪਾਣੀ ਆਂਦਾ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਬੈੱਡ ਸਾਰੇ ਗਿੱਲੇ ਹੋ ਗਏ। ਇਹ ਸਾਡੇ ਪਾਪਾ ਜੀ ਖੜੇ ਨੇ, ਜ਼ਿੰਦਗੀ 'ਚ ਪਾਣੀ ਇਹਨਾਂ ਦੇ ਘਰ ਨਹੀਂ ਵੜਿਆ, ਅੰਦਰ ਜਾ ਕੇ ਦੇਖੋ ਐਡਾ ਨੁਕਸਾਨ ਹੋਇਆ ਹੋਇਆ।
ਉਹ ਵੀ ਉਹ ਵੀ ਅੱਧੇ ਘੰਟੇ ਦੀ ਅੱਧੇ ਘੰਟੇ ਦੀ ਬਾਰਿਸ਼ ਨਾਲ ਪਾਣੀ ਪਾਣੀ ਹੋ ਜਾਂਦਾ ਹੈ ਇੱਥੇ, ਅੱਧੇ
ਹਾਂਜੀ,
ਡੂਢ ਲੱਖ ਦਾ ਸਮਾਨ ਸਾਡਾ ਖਰਾਬ ਹੋਇਆ, ਡੂਢ
ਘੰਟੇ ਦੇ ਪਾਣੀ ਨਾਲ।
ਹੈਂ, ਕਿੰਨੇ ਦਾ?
ਲੱਖ ਦਾ, ਡੂਢ ਲੱਖ ਦਾ ਫਰਨੀਚਰ ਨਵਾਂ ਪਾਣੀ 'ਚ ਵਹਿ ਗਿਆ।
ਅੱਛਾ, ਠੀਕ ਹੈ। ਤੇ ਜਦੋਂ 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 ਇਹ ਬਣ ਰਿਹਾ ਸੀ ਨਾਲਾ, ਉਦੋਂ ਨਹੀਂ ਦੇਖਿਆ ਗਿਆ ਸੀ ਸਭ ਕੁਝ?
ਹਾਂ, ਉਹਨੂੰ ਕੋਠੇ ਚੱਕ ਚੱਕ ਕੇ ਸੁਕਾਇਆ।
ਸਰ ਉਦੋਂ ਦੇਖਿਆ ਗਿਆ,
ਉਦੋਂ ਇਹਨਾਂ ਨੇ ਕਿਹਾ ਪਾਣੀ ਅਸੀਂ ਨਾਲੇ 'ਚ
ਯਾਰ ਪਾਣੀ ਇਹ 'ਚ
ਮੇਰੀ ਗੱਲ
ਪਾਵਾਂਗੇ।
ਪਾਵਾਂਗੇ ਤੇ ਹੈ ਹੀ ਨਾਲਾ ਤਾਂ ਬਣਿਆ ਬਰਸਾਤ ਦੇ ਪਾਣੀ ਵਾਸਤੇ ਹੈ ਨਾ।
ਉਦੋਂ ਕਿਹਾ ਸੀਗਾ, ਜਿਹੜੇ ਇੱਥੇ ਮੁਲਾਜ਼ਮ ਕੰਮ ਕਰ ਰਹੇ ਸੀਗੇ ਉਹਨਾਂ ਨੂੰ ਕਿਹਾ, ਕਹਿੰਦੇ ਕੋਈ ਗੱਲ ਨਹੀਂ, ਤੁਹਾਡੀ ਸਾਰੀ ਜਿਹੜੀ ਪ੍ਰੋਬਲਮ ਹੈ ਸਭ ਹੱਲ ਕੀਤਾ ਜਾਏਗਾ।
ਕਹਿੰਦੇ ਪਾਣੀ ਇੱਥੇ ਜ਼ਿੰਮੇਵਾਰੀ ਆਏਗੀ।
ਅੱਜ ਇਹਨਾਂ ਨੂੰ ਕਹਿੰਦੇ ਆ, ਇਹ ਕਹਿੰਦੇ ਅਸੀਂ ਤਾਂ ਨਵੇਂ ਆਏ ਆ, ਅੱਜ ਤਾਂ ਨਵੇਂ ਆਏ। ਜਿਹੜੇ ਪੁਰਾਣੇ ਮੁਲਾਜ਼ਮ ਹਟ ਗਏ, ਜਿਹੜਾ ਕੰਟੀਨਿਊਸਲੀ ਇਹ ਕੋਈ ਸਾਈਡ ਤੇ ਕੰਮ ਕਰ ਰਿਹਾ ਹੋਏਗਾ ਤਾਂ ਉਹਨੂੰ ਹੀ ਆਪਾਂ ਵਾਪਸ ਕਵਾਂਗੇ। ਹੁਣ ਜਿਹਨੂੰ ਵੀ ਕਹਿੰਦੇ ਆ ਉਹ ਕਹਿੰਦੇ ਨਾ ਜੀ ਨਾ, ਸਾਨੂੰ ਤਾਂ ਪਤਾ ਹੀ ਕੁਛ ਨਹੀਂ, ਉਹ ਹਟ ਗਏ ਜੀ, ਉਹ ਅਸੀਂ ਤਾਂ ਨਵੇਂ ਆਏ ਆ।
ਬੇਸ਼ੱਕ ਅੱਜ ਆਏ ਨੇ, ਲੇਕਿਨ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਨਾ ਜੋ ਸੀਟ ਤੇ ਹੈ।
ਇਹ ਥੋੜੇ ਪੜ੍ਹੇ ਲਿਖੇ ਬੰਦੇ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾਲੇ ਬਣਨ ਦਾ। ਸਰ ਮੈਨੂੰ ਇਹ ਗੱਲ ਦੱਸੋ, ਜੇ ਨਾਲਾ ਬਣਿਆ ਵਾ ਉਹਦਾ ਫਾਇਦਾ ਕੀ ਹੈ? ਸੀਵਰੇਜ ਤਾਂ ਪਹਿਲਾਂ ਵੀ ਪਾਣੀ ਖਿੱਚ ਹੀ ਰਹੇ ਸੀਗੇ।
ਕਿੰਨੇ ਕੁ ਸਾਲ ਹੋ ਗਏ ਨਾਲੇ ਬਣੇ ਨੂੰ?
ਇਹ ਨਾਲੇ ਬਣਨ ਦਾ ਘੱਟੋ ਘੱਟ ਸੱਤ ਤੋਂ ਅੱਠ ਸਾਲ ਹੋ ਗਏ ਜੀ,
ਡੂਢ ਸਾਲ ਦਾ ਪ੍ਰੋਜੈਕਟ ਸੀ, ਚਾਰ
ਡੇਢ
ਡੇਢ ਸਾਲ ਦਾ ਪ੍ਰੋਜੈਕਟ
ਸਾਲ
ਸਾਲ ਦਾ ਪ੍ਰੋਜੈਕਟ ਸੀ,
ਸੀ। ਅੱਜ ਇਹ ਕਹਿੰਦੇ ਅੱਜ ਇਹ ਕਹਿ ਰਹੇ ਨੇ ਅੱਜ ਇਹ ਕਹਿ ਰਹੇ ਨੇ ਸਾਡੇ ਤੁਸੀਂ ਕੰਮ 'ਚ ਅੜਚਣ ਪਾ ਰਹੇ ਹੋ, ਤੇ ਪ੍ਰੋਜੈਕਟ ਦਾ ਡੇਢ ਸਾਲ ਦਾ ਸੀਗਾ, ਅੱਜ ਪੰਜ ਸਾਲ ਕਿੱਦਾਂ ਲੱਗ ਗਏ ਨਾਲੇ ਨੂੰ? ਜੇ ਕੋਈ ਗੱਲ ਨਹੀਂ, ਜੇ ਦੋ ਚਾਰ ਦਿਨ ਰੋਡ ਨਹੀਂ ਬਣੇਗੀ ਤਾਂ ਪਹਿਲਾਂ ਸਾਡਾ ਹੱਲ ਕਰ ਦੇਣ, ਉਸ ਤੋਂ ਬਾਅਦ ਰੋਡ ਬਣਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਪੰਜ ਸਾਲ ਇੰਤਜ਼ਾਰ ਕਰ ਸਕਦੇ, ਹਫਤਾ ਹਫਤਾ ਹੋਰ ਇੰਤਜ਼ਾਰ ਕਰ ਲਾਂਗੇ, ਸਾਨੂੰ ਕੋਈ ਦਿੱਕਤ ਨਹੀਂ ਹੈ।
ਬਸ ਇਹਨਾਂ ਦਾ
ਪੰਜ ਸਾਲ ਬੈਠੇ ਆ ਅਸੀਂ ਇੱਥੇ।
ਜਿਹੜਾ ਇਹ ਨਾ ਜਿਹੜਾ ਇਹ ਨਾਲਾ ਬਣਿਆ ਨਾ, ਇਹਦੇ ਚ ਘੱਟ ਤੋਂ ਘੱਟ ਇੱਕ ਹਜ਼ਾਰ ਟਰੱਕ ਮਿੱਟੀ ਦਾ ਨਿਕਲੇਗਾ, ਉਹ ਸਫਾਈ ਨਹੀਂ ਹੋਈ।
ਸਰ ਘੱਟੋ ਘੱਟ ਨਹੀਂ ਤਾਂ
ਘੱਟੋ ਘੱਟ ਇੱਕ ਹਜ਼ਾਰ ਟਰੱਕ ਨਿਕਲੇਗਾ ਮਿੱਟੀ ਦੇ ਇਹਦੇ ਅੰਦਰੋਂ।
ਅੱਛਾ।
ਉਸ ਪੂਰੀ ਸਫਾਈ ਕਰਾਉਣ ਇਹਦੀ, ਤਾਂ ਹੀ ਮਹੱਲੇ ਦਾ ਹੱਲ ਹੁੰਦਾ।
ਇਹਨਾਂ ਨੂੰ ਬਸ ਇਹੀ ਹੈ, ਇਹ ਸਾਨੂੰ ਇਹ ਦਿਲਾਸਾ ਦੇ ਰਹੇ ਹੈ ਕਿ ਅਗਰ ਤੁਸੀਂ ਅਗਰ ਤੁਸੀਂ ਨਾਲੇ ਦੇ ਵਿੱਚ ਪਾਈਪ
ਠੇਕੇਦਾਰ ਦੇ ਬਿੱਲ ਪਾਸ ਹੁੰਦੇ ਰਹੇ ਆ, ਠੇਕੇਦਾਰ ਦੇ ਬਿੱਲ ਪਾਸ ਹੁੰਦੇ ਰਹੇ ਆ। ਇੱਕ ਮਿੰਟ, ਮੈਂ
ਇੱਧਰ ਕਰ ਲਓ।
ਪਵਾਉਂਗੇ, ਨਾਲੇ 'ਚ ਪਾਈਪ ਪਵਾਉਂਗੇ, ਨਾਲਾ ਬੈਕ ਮਾਰੇਗਾ।
ਅੰਦਰ ਸਫਾਈ ਹੋਈ ਨਹੀਂ,
ਇਹਨਾਂ ਨੂੰ ਫਿਰ ਹੈ ਨਾ ਕਿ ਆਪਾਂ ਨਾਲੇ ਦੀ ਸਫਾਈ ਨਹੀਂ ਕਰਾਣੀ, ਘੱਟੋ ਘੱਟ ਇਹਨਾਂ ਛੇ ਤੋਂ ਸੱਤ ਲੈਂਟਰਾਂ ਦੀ ਸ਼ਟਰਿੰਗ ਨਾਲੇ ਦੇ ਵਿੱਚ ਪਈ ਹੋਈ ਹੈ, ਇਹ ਨਾਲੇ ਦੀ ਸਫਾਈ ਕਰਾਉਣ, ਐਡਾ ਡੂੰਘਾ ਨਾਲਾ ਕਿੱਦਾਂ ਬੈਕ ਮਾਰ ਜਾਏਗਾ?
ਨਹੀਂ, ਐਡਾ ਵੱਡਾ ਬਣਾਉਣ ਦਾ ਫਾਇਦਾ ਹੀ ਕੀ ਹੈ ਜੇ ਨਾਲਾ ਬੈਕ ਮਾਰ ਜਾਵੇ? ਫਿਰ ਕੀ ਲੋੜ ਹੈ ਇਹਦਾ ਖਰਚਾ ਕਰਦੀ? ਫਿਰ ਪਹਿਲਾਂ ਚਾਰ ਫੁੱਟ ਵਾਲਾ ਮਾੜਾ ਸੀ, ਫਿਰ ਸਾਨੂੰ ਤਾਂ ਬੜਾ ਵਧੀਆ ਚੱਲਦਾ ਪਿਆ, ਕਈ ਕਈ ਸਾਲਾਂ ਤੋਂ ਚੱਲਦਾ ਪਿਆ ਸੀ।
ਦੋ ਤਿੰਨ ਘੰਟੇ ਹੀ ਪਾਣੀ ਨਿਕਲ ਜਾਂਦਾ, ਕਿਸੇ ਘਰਾਂ 'ਚ ਪਾਣੀ ਨਹੀਂ ਸੀ ਵੜਦਾ, ਹੁਣ ਪਾਣੀ ਵੜਦਾ ਸਾਰੇ ਘਰਾਂ 'ਚ।
ਉਦੋਂ ਕਦੇ ਪਾਣੀ ਦੀ ਉਦੋਂ ਕਦੇ ਪਾਣੀ ਦੀ ਦਿੱਕਤ ਵੀ ਨਹੀਂ ਸੀ।
ਸੋ ਬਿਲਕੁਲ ਇਹ ਤਸਵੀਰ ਬਾਈ ਜੀ, ਅ, ਅ, ਤੁਸੀਂ ਇੱਧਰ ਦੇ ਮੌਜੂਦਾ ਹੈਗੇ ਹੋ, ਮੌਕੇ ਤੇ ਪਹੁੰਚੇ ਹੋ, ਪਰ
ਨਾਲਾ ਛੋਟਾ ਸੀ ਲੇਕਿਨ ਪਾਣੀ ਦੀ ਦਿੱਕਤ ਨਹੀਂ ਸੀ।
ਇੱਥੇ ਨਾ ਇਹਨਾਂ ਨੇ ਸਵੇਰੇ ਦੱਸਿਆ ਸੀ, ਇੱਕ ਗਿਆਰਾਂ ਨੰਬਰ ਗਲੀ 'ਚ ਇੱਕ ਪੈਪ ਪਾਈ ਸੀਗੀ, ਜਿਹਦੇ ਨਾਲ ਲੱਗ ਰਿਹਾ ਸੀ ਪਾਣੀ ਦਾ ਕੋਈ ਸੋਲੂਸ਼ਨ ਹੋਏਗਾ।
ਕਹਿੰਦੇ ਕਿ ਹੂੰ ਹੂੰ
ਇਹ ਕਹਿ ਰਹੇ ਨੇ ਵੀ ਸਾਡੇ ਵੀ ਪੈਪ ਪਾ ਦਿਓ। ਅਸੀਂ ਕਹਿੰਦੇ ਤੁਹਾਡਾ ਪੈਪ ਵੀ ਪੈ ਜਾਂਦਾ ਵਾ। ਉਹ ਸੋਲੂਸ਼ਨ ਇੱਕ ਘਰ ਵੀ ਦੇਖੋ ਕੀ ਹੈ।
ਹੂੰ
ਨਾਲਾ ਇਹ ਕਹਿੰਦੇ ਸੀ ਲ- ਸੜਕ ਬਣਨ ਲੱਗੀ ਸੀ, ਸੜਕ ਰੋਕਦੇ ਆ, ਤੁਹਾਡਾ ਹੱਲ ਹੋਏਗਾ, ਉਸ ਤੋਂ ਬਾਅਦ ਸਾਰਾ ਕੰਮ ਹੋਏਗਾ।
ਹੂੰ
ਜਿੱਥੇ ਮਹੱਲਾ ਖੜਾ ਉੱਥੇ ਆਪਾਂ ਖੜੇ ਆ, ਠੀਕ ਹੈ। ਇਹਨਾਂ ਦਾ ਕੰਮ ਕਰਾ ਕੇ ਪੂਰਾ ਹੱਲ ਕਰਾਂਗੇ। ਇਹ ਨਹੀਂ ਹੈ ਵੀ ਕੋਈ ਕੰਮ ਕਰਾਉਣ ਤੋਂ ਬਿਨਾਂ ਜਾਵਾਂਗੇ। ਪੂਰਾ ਇਹਨਾਂ ਦਾ ਜਿੱਦਾਂ ਇਹ ਕਹਿਣਗੇ ਉੱਦਾਂ ਇਹ ਕੰਮ ਹੋਏਗਾ।
ਹੂੰ ਪਰ ਕਹਿੰਦੇ ਕਿ ਬਰਸਾਤਾਂ ਦਾ ਪਾਣੀ ਬਰਸਾਤਾਂ ਦਾ ਪਾਣੀ ਜਿਹੜਾ ਕੀ ਹੈ ਖੜ ਜਾਂਦਾ ਲਗਾਤਾਰ, ਇਹਨਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਮਾਨ।
ਨਾਲਾ ਜਦੋਂ ਸਾਡੀ ਸਰਕਾਰ ਜਦੋਂ ਸਾਡੀ ਸਰਕਾਰ ਆਈ ਨਾ ਜੀ, ਨਾਲਾ ਬਾਰਾਂ ਨੰਬਰ ਗਲੀ ਤੱਕ ਛੱਤਿਆ ਹੋਇਆ ਸੀਗਾ, ਠੀਕ ਹੈ ਜੀ।
ਹੂੰ
ਉਦੋਂ ਲੋਕ ਕਿਸੇ ਨੇ ਵਿਰੋਧ ਨਹੀਂ ਕੀਤਾ। ਇਹ ਨਾਲਾ ਦੋ ਦੋ ਫੁੱਟ ਉੱਚਾ ਕੀਤਾ ਗਿਆ। ਆਪਾਂ ਲੋਕ ਮਕਾਨ ਬਣਾਉਂਦੇ ਆ, ਆਪਣੇ ਮਕਾਨ ਉੱਚੇ ਕਰਦੇ, ਪਾਣੀ ਅੰਦਰ ਨਾ ਆਵੇ।
ਹੂੰ
ਇਹਨਾਂ ਨੇ ਨਾਲਾ ਇੰਨਾ ਉੱਚਾ ਕਰਤਾ ਵੀ ਪਾਣੀ ਲੋਕਾਂ ਦੇ ਘਰਾਂ 'ਚ ਜਾਵੇ, ਠੀਕ ਹੈ।
ਹੂੰ
ਇਹ ਮੌਜੂਦਾ ਜਿਹੜੀ ਸਰਕਾਰ ਸੀ, ਉਹਨਾਂ ਨੇ ਕਿਸੇ ਦੀ ਸੁਣੀ ਨਹੀਂ। ਲੋਕ ਲੋਕ ਹੁਣ ਸਗੋਂ ਦੱਸਦੇ ਨੇ, ਕਹਿੰਦੇ ਸ਼- ਇਹਦੀ ਸ਼ਟਰਿੰਗ ਵਿੱਚ ਰਹਿ ਗਈ ਜੀ, ਇਹਦਾ ਵਿੱਚ ਉਹ ਰਹਿ ਗਿਆ ਜੀ। ਕਦੀ ਕੋਈ ਕੋਈ ਲੋਕ ਕਹਿੰਦੇ ਨੇ ਵੀ ਇਹ ਅਸੀਂ ਬੜਾ ਕਹਿ ਕੇ ਡਾਵਰ ਸਾਹਿਬ ਨੇ ਇੱਕ ਫੁੱਟ ਨੀਵਾਂ ਕਰਾਇਆ ਵਾ, ਤੇ ਸਾਡੇ ਅਫਸਰ ਲੋਕ ਕਹਿੰਦੇ ਨੇ ਅਸੀਂ ਪਹਿਲਾਂ ਇਹਨਾਂ ਨੂੰ ਕਿਹਾ ਸੀਗਾ ਵੀ ਇਹ ਨਾਲਾ ਇੰਨਾ ਉੱਚਾ ਨਾ ਕਰਾਓ ਵੀ ਮਹੱਲਾ ਡੁੱਬ ਜਾਏਗਾ, ਪਰ ਸਾਡੀ ਕਿਸੇ ਨੇ ਕੋਈ ਸੁਣੀ ਨਹੀਂ। ਕਹਿੰਦੇ ਇਹਨਾਂ ਨੇ ਨਾਲਾ ਬਣਾ ਦਿੱਤਾ। ਹੁਣ ਇਸ ਤੋਂ ਬਾਅਦ ਇਹ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆ ਰਹੀ ਹੈ, ਅਸੀਂ ਦੂਰ ਕਰਾਂਗੇ ਬਿਲਕੁਲ। ਐਮਐਲਏ ਸਾਹਿਬ ਨੂੰ ਬੁਲਾਵਾਂਗੇ, ਅੱਜ ਬਾਹਰ ਹੈਗੇ ਨੇ, ਕੱਲ ਐਮਐਲਏ ਸਾਹਿਬ ਨੂੰ ਬੁਲਾ ਕੇ ਜੋ ਇਹਨਾਂ ਦੀ ਪਰੇਸ਼ਾਨੀ ਸਾਰਿਆਂ ਦੂਰ ਕਰਾਂਗੇ।
ਸੋ ਬਿਲਕੁਲ ਇਹ ਤਸਵੀਰਾਂ ਨੇ ਕਿਤੇ ਕਿ ਕਿਤੇ ਨਾ ਕਿਤੇ ਜਿਹੜੇ ਕੀ ਹੈ ਮਹੱਲੇ ਵਾਲੇ ਰੋਸ ਨੇ ਤੇ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ।
ਆਪਸ ਚ ਇੱਕ ਮਿੰਟ, ਇੱਕ ਮਿੰਟ ਪਲੀਜ਼ ਪਲੀਜ਼ ਬੈਸੋ ਨਾ,
ਅਫਸਰ ਵੀ ਇੱਥੇ ਮੌਕੇ ਪਹੁੰਚੇ ਨੇ। ਸਰ, ਕੀ ਗੱਲਬਾਤ ਹੈ? ਮਹੱਲੇ ਵਾਲਿਆਂ ਦੇ ਜਿਹੜਾ ਕੀ ਹੈ ਰੋਸ ਹੈ, ਕਿਉਂ ਇਹ ਨਾਲਾ ਜਿਹੜਾ ਉੱਪਰ ਕੀਤਾ ਗਿਆ?
ਮਸ਼ੀਨ ਆ ਹੋ ਗਿਆ,
ਪ੍ਰਧਾਨ ਜੀ, ਮਸ਼ੀਨ ਆ ਗਈ ਹੈ।
ਸਰ, ਤੁਹਾਡਾ ਨਾਮ ਕੀ ਹੈ?
ਬੈਸੋ ਨਾ ਯਾਰ, ਬੈਸੋ ਨਾ ਬਸ।
ਇੱਕ ਮਿੰਟ ਜੀ ਰੁਕੋ, ਇੱਕ ਮਿੰਟ ਕਰ ਕਰਦੇ ਕਰਦੇ ਕਰਦੇ।
ਹਾਂਜੀ, ਨਾਮ ਕੀ ਹੈ ਸਰ ਤੁਹਾਡਾ? ਸਰ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਮੋਹਨ ਲਾਲ ਹੈ।
ਹਾਂਜੀ, ਅਹ ਕਿਹੜੇ ਡਿਪਾਰਟਮੈਂਟ ਤੇ ਹੋ?
ਮੋਹਨ ਲਾਲ। ਕਾਰਪੋਰੇਸ਼ਨ ਤੋਂ।
ਕਾਰਪੋਰੇਸ਼ਨ। ਸਰ, ਨਾਲਾ ਇੰਨਾ ਉੱਚਾ ਛੱਤਿਆ ਗਿਆ ਵਾ, ਕੀ ਕਾਰਨ ਹੈ? ਲੋਕਾਂ ਲੋਕੀ ਪਰੇਸ਼ਾਨ ਨੇ, ਕਹਿੰਦੇ ਕਿ ਸਾਡੇ ਘਰੇ ਪਾਣੀ ਆ ਜਾਂਦਾ ਤੇ ਸੀਵਰੇਜ ਵੀ ਜਿਹੜੇ ਸਾਫ਼ ਨਹੀਂ ਕੀਤੇ ਜਾਂਦੇ ਹੈਗੇ, ਲਗਾਤਾਰ ਸਾਡਾ ਲੱਖਾਂ ਸਮਾਨ ਖਰਾਬ ਹੁੰਦਾ ਰਹਿੰਦਾ ਬਰਸਾਤਾਂ ਦੇ ਵਿੱਚ।
ਇਹ ਤੁਹਾਨੂੰ ਉਧਰ ਦੱਸਣਗੇ ਜੀ, ਐਸਡੀਓ ਐਸਡੀਓ ਸਾਹਿਬ ਦੱਸਣਗੇ ਜੀ।
ਹਾਂਜੀ, ਤੁਸੀਂ ਨਹੀਂ ਦੱਸ ਸਕਦੇ?
ਮੇਰੇ ਆਉਣ ਤੋਂ ਪਹਿਲਾਂ ਹੀ, ਮੈਂ ਤਾਂ ਨਵਾਂ ਹੀ ਆਇਆ ਜੀ ਇੱਥੇ।
ਨਹੀਂ ਸਰ, ਰੋਜ਼ ਹੀ ਇਹ ਜਿਹੜੇ ਵੀ ਜਿੰਨਾ ਵੀ ਗੱਲ ਕਰਦੇ ਆ, ਰੋਜ਼ ਹੀ ਨਵੇਂ ਆਏ ਹੁੰਦੇ ਨੇ।
ਕੋਈ ਨਹੀਂ, ਟ੍ਰਾਂਸਫਰ ਚੱਲ ਰਹੀ ਹੈ ਜੀ, ਇਲੈਕਸ਼ਨ ਕਰਕੇ ਟ੍ਰਾਂਸਫਰ ਹੋਈਆਂ ਸੀਗੀਆਂ।
ਅੱਛਾ, ਐਸਡੀਓ ਸਾਹਿਬ ਨਾਲ ਗੱਲ ਕਰਾਂ।
ਹਾਂ।
ਐਸਡੀਓ ਸਾਹਿਬ, ਕੀ ਨਾਮ ਹੈ ਤੁਹਾਡਾ?
ਨਹੀਂ, ਐਸਡੀਓ ਸਾਹਿਬ ਉਹ ਤੇ ਬੈਠੇ, ਐਸਡੀਓ ਸਾਹਿਬ ਉਧਰ ਨੇ।
ਹੈਂ,
ਐਸਡੀਓ ਸਾਹਿਬ ਕੀ ਗੱਲ ਕੀ ਹੈ?
ਕਿੱਥੇ ਨੇ?
ਪਰ ਬੰਦ ਕਰੋ ਪਹਿਲਾਂ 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 ਇੱਕ ਗੱਲ ਦੱਸੋ।
ਕਾਹਦੇ ਕਾਹਦੇ ਲਈ? ਸਵਾਲ ਹੀ ਪੁੱਛ ਰਿਹਾ ਤੁਹਾਡੇ ਤੋਂ।
ਹਾਂ, ਦੱਸੋ। ਹਾਂ,
ਇਹੀ ਵਜ੍ਹਾ ਮਹੱਲੇ ਵਾਲਿਆਂ ਦਾ ਇਲਜ਼ਾਮ ਹੈ ਕਿ ਪਾਣੀ ਆ ਜਾਂਦਾ ਇਕੱਠਾ।
ਕੋਈ ਨਹੀਂ, ਉਹ ਰੋਡ ਜਾਲੀ ਕਹਿੰਦੇ ਬਣਾਉਣ ਨੂੰ, ਬਣਾ ਦਿੰਦੇ ਅਸੀਂ।
ਹੈਂ, ਤੇ ਕਹਿੰਦੇ ਕਿ ਲੋਕਾਂ ਦਾ ਸਮਾਨ ਲੋਕਾਂ ਦਾ ਖਰਾਬ ਹੋ ਰਿਹਾ ਬਰਸਾਤਾਂ ਦੇ ਵਿੱਚ, ਕੀ ਐਸੇ ਕਾਰਨ ਨੇ?
ਰੋਡ ਜਾਲੀ ਕਹਿ ਰਹੇ ਆ ਬਣਾਉਣ ਨੂੰ, ਬਣਾ ਦਿੰਦੇ।
ਪਹਿਲਾਂ ਪਹਿਲਾਂ ਦੇਖਿਆ ਨਹੀਂ ਗਿਆ ਪ੍ਰੋਜੈਕਟ ਬਣਾਉਣ ਤੋਂ ਪਹਿਲਾਂ?
ਮੈਂ ਤਾਂ ਹੁਣੇ ਹੀ ਆਇਆ, ਮੈਂ ਤਾਂ ਦੋ ਤਿੰਨ ਮਹੀਨੇ ਹੋਏ ਆ।
ਅੱਛਾ
ਪ੍ਰੋਜੈਕਟ ਤਾਂ ਚੱਲਦਾ ਉੱਨੀ ਦਾ, ਦੋ ਹਜ਼ਾਰ ਉੱਨੀ ਦਾ ਚੱਲ ਰਿਹਾ ਪ੍ਰੋਜੈਕਟ।
ਅੱਛਾ ਜੀ।
ਕੋਈ ਨਹੀਂ, ਕਰ ਦਿੰਦੇ ਜੋ ਹੱਲ ਹੈ, ਲੋਕਾਂ ਲਈ ਕਰ ਰਹੇ ਹਾਂ ਅਸੀਂ, ਕਰ ਦਿੰਦੇ ਹਾਂ।
ਹੂੰ ਤੁਹਾਡਾ ਕੀ ਨਾਮ ਹੈ?
ਰਣਜੀਤ ਸਿੰਘ ਹੈ ਮੇਰਾ ਨਾਮ।
ਅਹ ਕਿਹੜੇ ਡਿਪਾਰਟਮੈਂਟ?
ਮੇਰਾ ਮੈਂ ਐਸਸੀ ਕਾਰਪੋਰੇਸ਼ਨ,
ਅੱਛਾ, ਕਿਹੜੀ ਪੋਸਟ ਹੈ?
ਐਸਸੀ ਕਾਰਪੋਰੇਸ਼ਨ ਦਾ ਦੱਸਿਆ ਜੀ ਤੁਹਾਨੂੰ।
ਠੀਕ। ਸੋ ਬਿਲਕੁਲ ਇਹ ਤਸਵੀਰਾਂ ਭਾਈ ਜੀ, ਮਹੱਲੇ ਵਾਲੇ ਰੋਸ ਹੈ, ਕਹਿ ਰਹੇ ਕਿ ਨਾਲਾ ਉੱਚਾ ਬਣਨ ਤੋਂ ਪਹਿਲਾਂ, ਅ, ਨਾਲਾ ਬਣਾਉਣ ਤੋਂ ਪਹਿਲਾਂ ਜਿਹੜਾ ਕਿ ਇਹ ਦੇਖਿਆ ਨਹੀਂ ਗਿਆ, ਨਕਸ਼ਾ ਨਹੀਂ ਪੜਿਆ ਗਿਆ, ਬਿਨ ਬਿਨ ਦੇਖੀ ਬਣਾਇਆ ਗਿਆ ਤੇ ਅੰਦਰ ਜਿਹੜੇ ਰੇੜੀਆਂ ਰੋੜੀਆਂ ਜਿਹੜੀ ਸੁੱਟੀ ਹੈ, ਇਹ ਮਹੱਲੇ ਵਾਲਿਆਂ ਦੇ ਇਲਜ਼ਾਮ ਹੈ। ਕਿੰਨਾ ਕੁ ਸੱਚਾਈ ਹੈ, ਕਿੰਨਾ ਕੁ ਝੂਠ ਹੈ?
ਇਹ ਸੌ ਪਰਸੈਂਟ ਸੱਚ ਕਹਿ ਰਹੇ ਜੀ ਇਲਾਕਾ ਨਿਵਾਸੀ।
ਇਹ ਜਦੋਂ ਨਾਲਾ ਸ਼ੁਰੂ ਕੀਤਾ ਗਿਆ ਸੀਗਾ, ਕਾਂਗਰਸ ਦੀ ਸਰਕਾਰ ਸੀ, ਮਾਨਯੋਗ ਜਿਹੜੇ ਸਾਡੇ ਐਮਐਲਏ ਸ਼੍ਰੀ ਸੁਰਿੰਦਰ ਡਾਬਰ ਜੀ ਸੀਗੇ, ਉਹਨਾਂ ਨੇ ਨਾਲੇ ਦਾ ਪ੍ਰੋਜੈਕਟ ਜਿਹੜਾ ਸ਼ੁਰੂ ਕਰਾਇਆ ਸੀਗਾ। ਉਦੋਂ ਵੀ ਇਲਾਕਾ ਨਿਵਾਸੀਆਂ ਨੇ ਰੋਸ ਪ੍ਰਗਟ ਕੀਤਾ ਸੀ, ਕੋਈ ਗੱਲ ਨਹੀਂ, ਉਦੋਂ ਵੀ ਇਲਾਕਾ ਨਿਵਾਸੀਆਂ ਨੇ ਰੋਸ ਪ੍ਰਗਟ ਕੀਤਾ ਸੀਗਾ ਕਿ ਇਹਦਾ ਜਿਹੜਾ ਹੱਲ ਹੈ ਨਾਲਾ ਨੀਵਾਂ ਹੋਣਾ ਚਾਹੀਦਾ, ਪਰ ਜਨਤਾ ਦੀ ਪਰਵਾਹ ਨਾ ਕੀਤੀ ਗਈ, ਜਿੰਦੇ ਕਰਕੇ ਨਾਲਾ ਸ਼ੁਰੂ ਹੋ ਗਿਆ। ਉਹਦਾ ਹਰਜਾਨਾ ਜਿਹੜਾ ਉਹ ਐਮਐਲਏ ਸਾਹਿਬ ਨੂੰ ਭੁਗਤਣਾ ਪਿਆ, ਸੁਰਿੰਦਰ ਡਾਬਰ ਜੀ ਨੂੰ। ਉਹ ਐਕਸ ਐਮਐਲਏ ਹੋ ਗਏ, ਉਹ ਐਕਸ ਐਮਐਲਏ ਹੋਏ, ਲੋਕਾਂ ਨੇ ਵੋਟਾਂ ਨਾ ਪਸੰਦ ਹੋਣ ਕਰਕੇ ਪਾਤੀਆਂ, ਨਾਲਾ ਸਹੀ ਨਹੀਂ ਬਣਿਆ। ਅੱਜ ਜਿਹੜੇ ਮੌਜੂਦਾ ਐਮਐਲਏ ਸਾਹਿਬ ਹੈ, ਹੁਣ ਮੌਕੇ ਦੇ ਮਾਲਕ ਉਹ ਹੀ ਹੈ, ਜੋ ਇਹ ਬਣ ਰਿਹਾ ਉਹਦੀ ਰਿਸਪੌਂਸਿਬਿਲਟੀ ਜਿਹੜੇ ਮੌਕੇ ਦੇ ਅਫਸਰ ਹੈ, ਕਈ ਅਫਸਰ ਬਦਲ ਗਏ, ਕਈ ਨਵੇਂ ਆ ਗਏ। ਜਿਹੜੇ ਮੌਕੇ ਦੇ ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਤਿੰਨ ਸਾਲਾਂ ਤੋਂ ਆਮ ਆਦਮੀ ਪਾਰਟੀ ਇਹਦੀ ਰਿਸਪੌਂਸੀਬਲ ਹੈ। ਜੋ ਵੀ ਇੱਥੇ ਚੰਗਾ ਮਾੜਾ ਕੰਮ ਹੋ ਰਿਹਾ ਉਹ ਪੰਜਾਬ ਸਰਕਾਰ ਕਰਾ ਰਹੀ ਹੈ। ਪਹਿਲਾਂ ਵੀ ਪੰਜਾਬ ਸਰਕਾਰ ਕਰਾ ਰਹੀ ਸੀ, ਪਹਿਲਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਜਿਹੜਾ ਘੜਾ ਵਾ ਉਹ ਆਪਾਂ ਆਪਣੇ ਸਿਰ ਤੇ ਫੋੜਨਾ ਹੀ ਨਹੀਂ ਚਾਹੁੰਦੇ, ਆਪਾਂ ਆ ਕੇ ਕੰਮ ਕਰਾਈਏ। ਅੱਜ ਇੱਕ ਜਾਲੀ ਪਵਾਉਣ ਲਈ ਇੱਥੇ ਸੌ ਦੋ ਸੌ ਬੰਦੇ ਨੂੰ ਇਕੱਠਾ ਹੋਣਾ ਪਿਆ, ਐਡਾ ਰੋਲਾ ਪਾਉਣਾ ਪਿਆ। ਇਹ ਜਨਤਾ ਦੇ ਪੈਸੇ ਨੂੰ, ਜਨਤਾ ਨੇ ਟੈਕਸ ਭਰਿਆ, ਉਸ ਪੈਸੇ ਨਾਲ ਅੱਜ ਇਹ ਨਾਲਾ ਬਣਾਇਆ ਜਾ ਰਿਹਾ। ਇੱਕ ਜਾਲੀ ਪਵਾਉਣ ਲਈ ਇੱਥੇ ਐਡੇ ਵੱਡੇ ਲੀਡਰ ਸਾਹਿਬਾਨਾਂ ਨੂੰ, ਐਡੇ ਵੱਡੇ ਅਫਸਰਾਂ ਨੂੰ ਆਉਣਾ ਪਿਆ, ਐਡੇ ਮਹੱਲੇ ਵਾਲੇ ਨੂੰ ਸੌ ਦੋ ਸੌ ਬੰਦੇ ਨੂੰ ਇਕੱਠਾ ਹੋਣਾ ਪਿਆ। ਜਿਨ੍ਹਾਂ ਦੀ ਸਹੂਲਤ ਹੀ ਨਹੀਂ ਮਿਲਦੀ ਵੀ ਫਾਇਦਾ ਕੀ ਹੋਇਆ? ਇਲਾਕੇ ਦੇ ਵਿੱਚ ਪਾਣੀ ਆਉਂਦਾ ਸੀ, ਨੋ ਡਾਊਟ ਆਉਂਦਾ ਸੀ, ਪਰ ਨਿਕਲ ਜਾਂਦਾ ਸੀ। ਇੱਥੇ ਇੰਨੇ ਏਰੀਆ ਵਾਲੇ ਖੜੇ ਆ, ਕਿਸੇ ਨੂੰ ਪੁੱਛ ਲਓ। ਅੱਜ ਜਦੋਂ ਦਾ ਇਹਨਾਂ ਨੇ ਪ੍ਰੋਜੈਕਟ ਬਣਾਇਆ, ਮੈਂ ਨਹੀਂ ਕਹਿੰਦਾ ਪ੍ਰੋਜੈਕਟ ਵਿੱਚ ਕਮੀ ਹੈ, ਪ੍ਰੋਜੈਕਟ ਬਣਾਉਣ ਵਾਲੇ ਵਿੱਚ ਕਮੀ ਹੈ, ਪ੍ਰੋਜੈਕਟ ਠੀਕ ਹੈ। ਸਮੱਸਿਆ ਕੀ ਹੈ? ਨਾਲੇ ਦੀ ਸਫਾਈ ਨਾ ਹੋਣਾ, ਨਾਲੇ ਦੇ ਵਿੱਚ ਕੂੜਾ, ਵਿੱਚ ਜਾਨਵਰ ਮਰੇ ਹੋਏ ਆ, ਇਹ ਮਹਾਂਮਾਰੀ ਫੈਲੇਗੀ। ਹੁਣ ਆ ਬਿਜਲੀ ਦੇ ਹਾਲ ਵੇਖੋ, ਆ ਮੀਟਰਾਂ ਦੇ ਪਿੱਛੇ ਮੁੜ ਵੇਖੋ, ਕੈਮਰਾ ਘੁਮਾਓ ਮਾੜਾ ਜਿਹਾ, ਆ ਦੇਖੋ ਸਰ, ਕੈਮਰਾ ਘੁਮਾਓ ਮਾੜਾ ਜਿਹਾ, ਆਹ ਦੇਖੋ ਆ ਕੀ ਹੈ, ਆ ਸਰਕਾਰ ਦੇ ਹਾਲ ਹੈ ਆਪਣੇ। ਇਹ ਪੰਜਾਬ ਗੌਰਮੈਂਟ ਹੈ, ਵਾਅਦੇ ਵੱਡੇ ਵੱਡੇ ਟੀਵੀ ਤੇ ਬੋਲਦੇ ਆ ਤੇ ਆ ਕੰਮ ਕੀ ਹੋ ਰਹੇ ਆ? ਅੱਜ ਪੰਜਾਹ ਸੌ ਬੰਦਾ ਇਕੱਠਾ ਕਰਨਾ ਪਿਆ ਇੱਕ ਜਾਲੀ ਪਵਾਉਣ ਵਾਸਤੇ। ਕਿੰਨੀ ਬੇਤੁਕੀ ਗੱਲ ਹੈ ਇਹ।
ਨਹੀਂ ਨਕਸ਼ਾ
ਅਧਿਕਾਰ ਅੱਗੋਂ ਧਮਕੀ ਦਿੱਤੀ ਜਾਂਦੀ ਹੈ, ਸਰਕਾਰੀ ਕੰਮ 'ਚ ਬਾਧਾ ਪਾਓਗੇ ਤੇ ਤੁਹਾਡੇ ਤੇ ਐਫ ਆਰ I launch ਹੋ ਜਾਏਗੀ। ਦੱਸੋ ਇਹ ਕੀ ਜਵਾਬ ਹੋਇਆ?
ਨਹੀਂ, ਜਦੋਂ ਨਕਸ਼ਾ ਬਣ ਜਦੋਂ ਨਕਸ਼ਾ ਬਣਿਆ ਸੀ ਨਾਲੇ ਦਾ, ਉਦੋਂ ਕੋਈ ਚੈੱਕ ਵਗੈਰਾ ਕਰਕੇ ਨਹੀਂ ਬਣਾਇਆ ਗਿਆ ਸੀ ਜਾਂ ਆਪਣੇ ਆਪ ਹੀ ਬਣਾਤਾ?
ਆਪਣੇ ਅਧਿਕਾਰ ਵਾਸਤੇ ਵੀ ਨਾ ਬੋਲੀਏ। ਇਹ ਤਾਂ ਨੈਚੁਰਲੀ ਗੱਲ ਹੈ, ਜਿਹੜਾ ਨਕਸ਼ਾ ਬਣਿਆ ਹੋਏਗਾ ਉਹ ਇੰਜੀਨੀਅਰ ਨੇ ਬਣਾਇਆ ਹੋਏਗਾ। ਜਿਹੜੇ ਵੈਲ ਐਜੂਕੇਟਿਡ ਹੈ, ਜਿਹੜੇ ਇਸ ਪੋਸਟ ਦੇ ਉੱਤੇ ਬੈਠੇ ਹੈ, ਉਹ ਇੰਜੀਨੀਅਰ ਹੈ, ਉਹਨਾਂ ਨੇ ਨਕਸ਼ਾ ਬਣਾਇਆ ਹੋਏਗਾ, ਮੌਕੇ ਦੀ ਸਰਕਾਰ ਨੇ ਪਾਸ ਕੀਤਾ ਹੋਏਗਾ। ਉਦੋਂ ਵੀ ਅਸੀਂ ਰੋਸ ਪ੍ਰਗਟ ਕੀਤਾ ਸੀ, ਅੱਜ ਵੀ ਰੋਸ ਪ੍ਰਗਟ ਕਰ ਰਹੇ ਹਾਂ। ਆ ਮੇਰਾ ਵੀਰ ਖੜਾ, ਇਹਨਾਂ ਨੂੰ ਪੁੱਛੋ।
ਅ, ਭਾਈ ਕੀ ਸਮੱਸਿਆ ਵਾ ਤੁਹਾਨੂੰ, ਕਿਹੜੀ ਸਮੱਸਿਆ ਨਾਲ ਜੂਝਣਾ ਪੈ ਰਿਹਾ?
ਦੇਖੋ ਜੀ, ਅੱਜ ਮੈਂ ਇਕੱਤੀ ਸਾਲ ਦਾ ਹੋ ਗਿਆ, ਜੇ ਮੈਂ ਅੱਠ ਸਾਲ ਤੋਂ ਵੀ ਆਪਣੀ ਹੋਸ਼ ਵਿੱਚ ਆਇਆ ਤੇ ਇੱਥੇ ਮਹੱਲਿਆਂ ਦਾ ਹਾਲ ਬੁਰਾ ਸੀ। ਚਲੋ ਪਹਿਲੇ ਨਾਲਾ ਦੂਜਾ ਸੀਗਾ, ਅੱਜ ਇਹਨਾਂ ਨੇ ਦੂਜਾ ਨਾਲਾ ਵੱਡਾ ਬਣਾਤਾ, ਪਰ ਮੈਂ ਤੁਹਾਨੂੰ ਕਹਿੰਦਾ ਪਹਿਲੇ ਨਾਲਾ ਸਹੀ ਸੀ, ਇਹ ਸਾਡੇ ਘਰ ਦੇ ਬਾਹਰ ਇਹਨਾਂ ਨੇ ਨਰਕ ਪਾਤਾ।
ਪਰ ਐਮਐਲਏ ਸਾਹਿਬ ਨਾਲ ਕੋਈ ਗੱਲਬਾਤ ਜਾਂ ਮੀਟਿੰਗ ਵਗੈਰਾ?
ਦੇਖੋ, ਮੈਂ ਕਿਸੇ ਰਾਜਨੀਤੀ ਪਾਰਟੀ ਨਾਲ ਜਾਂ ਮੇਰਾ ਕਿਸੇ ਨਾਲ ਕੋਈ ਉਹ ਨਹੀਂ ਹੈਗਾ।
ਨਹੀਂ, ਗੱਲਬਾਤ ਕਰਨ ਦੇ।
ਮੈਂ ਗੱਲ ਗੱਲਬਾਤ ਦਾ ਤੁਹਾਨੂੰ ਦੱਸਦਾ, ਸਵੇਰੇ ਸਾਡੇ ਗਲੀ ਦੇ ਮੋਹਤਬਾਰ ਹੈਗੇ ਨੇ, ਉਹਨਾਂ ਨੇ ਫੋਨ ਕੀਤਾ ਜੀ ਇੱਕ ਕਿ ਇਹ ਗਲੀ ਸੜਕ ਬਣਨ ਲੱਗੀ ਹੈ, ਸਾਡੀ ਗਲੀ ਦੇ ਪਾਈਪ ਨਹੀਂ ਜੋੜੇ ਗਏ, ਕੱਲ੍ਹ ਨੂੰ ਸਾਡਾ ਬੁਰਾ ਹਾਲ ਹੋਣਾ, ਪਾਣੀ ਆਣਾ, ਇਹਦਾ ਕੀ ਹੱਲ ਕੀਤਾ ਜਾਊਗਾ? ਕਹਿੰਦੇ ਸੜਕ ਤਾਂ ਐਵੇਂ ਹੀ ਬਣੂਗੀ ਜੀ, ਸੜਕ ਤਾਂ ਐਵੇਂ ਬਣੂਗੀ।
ਹੂੰ ਕੌਣ ਕਹਿੰਦਾ ਕੌਣ ਕਹਿੰਦਾ?
ਹੁਣ ਸਾਡੇ ਮੋਹਤਬਾਰ ਨੇ ਜਿਨ੍ਹਾਂ ਨੂੰ ਫੋਨ ਕੀਤਾ, ਮੈਂ ਉਹਨਾਂ ਨੂੰ ਪੁੱਛਦਾ ਕਿਹਨਾਂ ਨੂੰ ਕੀਤਾ ਉਹਨਾਂ ਨੇ, ਉਹਦੇ ਕਰਕੇ ਅਸੀਂ ਸਾਡਾ ਪਰਿਵਾਰ ਹੈ, ਇੱਕ ਮਹੱਲਾ ਸਾਡਾ ਪਰਿਵਾਰ ਹੈ, ਸਾਡੇ ਮਹੱਲੇ 'ਚ ਵੀਹ ਘਰ ਨੇ, ਵੀਹ ਘਰ ਸਾਡੇ ਪਰਿਵਾਰਾਂ ਵਾਂਗ ਰਹਿੰਦੇ ਨੇ।
ਅੱਛਾ। ਹੂੰ
ਅੱਜ ਇਹ ਪੂਰੀ ਨਿਊ ਸ਼ਿਵਾਜੀ ਨਗਰ ਅਸੀਂ ਇੱਕ ਮਿੰਟ 'ਚ ਸਾਰੇ ਇਕੱਠੇ ਹਾਂ, ਪਰ ਅਸੀਂ ਰਾਜਨੀਤੀ ਪਾਰਟੀਆਂ ਨਾਲ ਕੋਈ ਕਿਸੇ ਦੇ ਤੂੰ ਜਾਂ ਕਿਸੇ ਦੀ ਮੈਂ ਨਾਲ ਅਸੀਂ ਕਿਸੇ ਨਾਲ ਲੈਣਾ ਦੇਣਾ ਨਹੀਂ।
ਹੂੰ
ਸਾਨੂੰ ਆਪਣੀ ਗਲੀ ਦਾ ਪਤਾ, ਸਾਡੇ ਪਰਿਵਾਰ ਦੁਖੀ ਹੋਊਗਾ, ਅਸੀਂ ਆਪਣੇ ਪਰਿਵਾਰਾਂ ਨਾਲ ਖੜਾਂਗੇ।
ਹੂੰ
ਸਾਡਾ ਘਰ ਹੈ, ਸਾਡੇ ਘਰ ਸਾਡੇ ਪਰਿਵਾਰ ਹੈ।
ਹੂੰ
ਜੇ ਅੱਜ ਇਹ ਨਾਲਾ ਬਣਿਆ, ਮੈਂ ਤਾਂ ਕਹਿੰਦਾ ਇਹ ਨਾਲੇ ਨੇ ਸਾਡਾ ਤਾਂ ਬੁਰਾ ਹਾਲ ਕਰਤਾ। ਇੱਕ ਦਸ ਸਾਲ ਹੋ ਗਏ ਇਹਨਾਂ ਕੋਲ ਸੜਕ ਨਹੀਂ ਬਣੀ, ਉਸ ਤੋਂ ਬਾਅਦ ਜੇ ਅੱਜ ਸੜਕ ਬਣਾ ਲੱਗੇ ਆ ਤੇ ਇਹਨਾਂ ਦਾ ਹੱਲ ਨਹੀਂ ਹੋਇਆ। ਬਸ ਇਹੀ ਹੈ ਕਿ ਇੱਥੇ ਕੁਛ ਨਹੀਂ ਹੋ ਸਕਦਾ। ਗਲੀਆਂ ਦੀਆਂ ਤਾਰਾਂ ਖੰਭੇ ਟੁੱਟੇ ਪਏ, ਅੱਜ ਪੰਦਰਾਂ ਸਾਲ ਹੋ ਗਏ ਆ ਲੋਕਾਂ ਨੂੰ ਪਿੱਟ ਪਿੱਟ ਕੇ ਇਹ ਕਰ ਦੋ ਉਹ ਕਰ ਦੋ।
ਪਰ ਸਰਕਾਰ ਪਰ ਸਰਕਾਰ ਬਣੇ ਤਾਂ ਡੇਢ ਸਾਲ ਦੋ ਸਾਲ ਹੋ ਗਏ ਹੋਏ ਆ, ਹਾਲੇ ਤੱਕ ਕੁਝ ਵੀ ਨਹੀਂ ਹੋਇਆ।
ਪਰ ਜੇ ਮੈਂ ਕਹਿੰਦਾ ਜੇ ਸਰਕਾਰ ਨੂੰ ਡੇਢ ਸਾਲ ਹੋ ਗਏ, ਤੁਹਾਡੇ ਸਾਹਮਣੇ ਹੈ, ਤੁਹਾਡੇ ਸਾਹਮਣੇ ਹੈ ਕੀ ਬਣਿਆ ਭਾਜੀ, ਡੇਢ ਸਾਲ ਚ ਕੀਤਾ ਕੀ ਹੈ?
ਹੂੰ ਨਹੀਂ, ਬੜੇ ਬੜੇ ਚਾਵਾਂ ਦੇ ਨਾਲ ਵੋਟਾਂ ਲੋਕਾਂ ਨੇ ਉਮੀਦਾਂ ਦੇ ਨਾਲ ਵੋਟ ਪਾਈ ਸੀਗੀ।
ਮੈਂ ਕਹਿੰਦਾ ਪੂਰੇ ਪੰਜਾਬ 'ਚ ਹਨੇਰੀ ਲਿਆਤੀ, ਹਨੇਰੀ ਆ ਗਈ ਕਿ ਤੂਫਾਨ ਆ ਗਿਆ, ਜਿਹੜੇ ਵੱਡੇ ਵੱਡੇ ਦਿੱਗਜ ਹਰਨ ਵਾਲੇ ਨੇ ਸੀ ਉਹ ਵੀ ਜਿੱਤ ਗਏ। ਉਹ ਪਰ ਆਪਣੀ ਵਾਅਦਿਆਂ ਤੋਂ ਤਾਂ ਖੜ ਜਾਓ, ਉਹੀ ਤੁਹਾਡੇ ਨਾਲ ਖੜਾਂਗੇ, ਸਾਡੇ ਮਹੱਲੇ ਖੜਨਗੇ, ਪਰ ਤੁਸੀਂ ਆਪਣੇ ਵਾਅਦਿਆਂ ਨਾਲ ਤਾਂ ਖੜੋ, ਉਹ ਕੰਮ ਤਾਂ ਕਰੋ।
ਹੂੰ ਹੂੰ ਹੂੰ
ਜੇ ਲੋਕ ਜਨਤਾ ਪਰੇਸ਼ਾਨ ਹੈ, ਹਾਹਾਕਾਰ ਮੱਚ ਰਹੀ ਹੈ, ਮੀਂਹ ਥੋੜ੍ਹਾ ਜਿਹਾ ਪੈਂਦਾ ਪਾਣੀ ਨਹੀਂ ਨਿਕਲਦਾ, ਉਹ ਬਣੂਗਾ ਕੀ?
ਹੂੰ
ਉਹ ਲੋਕਾਂ ਦੇ ਹੱਲ ਵੀ ਤਾਂ ਸੁਣੋ।
ਹੂੰ
ਜੇ ਲੋਕਾਂ ਦੇ ਹੱਲ ਨਹੀਂ ਸੁਣਾਂਗੇ ਆਪਾਂ, ਆ ਗਏ ਕਰ ਗਏ ਕਰਾ ਗਏ, ਐਵੇਂ ਕੁਛ ਨਹੀਂ ਹੋਣਾ। ਕੰਮ ਕਰਨਾ ਪੈਣਾ, ਜ਼ਮੀਨੀ ਕੰਮ ਕਰਨਾ ਪੈਣਾ। ਦੇਖੋ ਇੱਕ ਰੋਡ ਜਾਲੀ ਪਿੱਛੇ ਅੱਜ ਸੌ ਬੰਦਾ ਇਕੱਠਾ ਹੋ ਗਿਆ ਯਾਰ।
ਹੂੰ
ਇੱਕ ਰੋਡ ਜਾਲੀ ਛੋਟਾ ਜਿਹਾ ਕੰਮ ਹੈ, ਛੋਟਾ ਜਿਹਾ ਕੰਮ, ਇੱਕ ਰੋਡ ਜਾਲੀ ਨਾਲੇ 'ਚ ਪਾਈਪ ਐਡ ਕਰਨਾ, ਸੌ ਬੰਦਾ ਮਹੱਲੇ ਇਕੱਠੇ ਹੋ ਗਏ। ਤੁਸੀਂ ਆਪ ਹਿਸਾਬ ਲਾ ਲਓ ਇੱਥੇ ਕੀ ਹੋਊਗਾ ਕੰਮ।
ਕਹਿੰਦੇ ਕਿ ਹੁਣ ਅਸੀਂ ਕਰਾਵਾਂਗੇ ਜਾਲੀ ਵਾਲੇ ਕੰਮ, ਹੁਣ ਕਰਾਵਾਂਗੇ। ਹੁਣ ਕਿਉਂ ਹੁਣ ਕਿਉਂ ਪਹਿਲੇ ਕਿਉਂ ਨਹੀਂ ਕਰਾਇਆ ਗਿਆ ਸੀ?
ਹਾਂ, ਇਹੀ ਤਾਂ ਇਹਨਾਂ ਨੂੰ ਪੁੱਛਣਾ ਪੈਣਾ ਸਰ, ਇਹ ਤੁਸੀਂ ਇਹਨਾਂ ਨੂੰ ਸਵਾਲ ਪੁੱਛੋਗੇ। ਜੇ ਅੱਜ ਲੋਕੀ ਕੰਮ ਛੱਡ ਕੇ ਆ ਗਏ, ਦੁਕਾਨਦਾਰੀ ਛੱਡ ਕੇ ਆ ਗਏ, ਤਾਂ ਕਹਿੰਦੇ ਹੱਲ ਕਰਾਵਾਂਗੇ।
ਸਰ ਦੇਖੋ,
ਜੇ ਕੀ ਇੱਕ ਕਮਿਸ਼ਨਰ ਸਾਹਿਬ ਖੜੇ ਆ, ਕਮਿਸ਼ਨਰ ਸਾਹਿਬ ਦੇ ਅੱਗੋਂ ਵੱਡੇ ਜਿਹੜੇ ਅਫਸਰ ਖੜੇ ਆ, ਪ੍ਰੋਜੈਕਟ ਬਣਾਉਣ ਵਾਲੇ ਖੜੇ ਆ, ਉਹਨਾਂ ਨੂੰ ਨਹੀਂ ਪਤਾ ਲੱਗਿਆ?
ਅਫਸਰ ਨੇ।
ਅੱਜ ਨਾਲਾ ਭਾਜੀ ਚੈੱਕ ਕਰਾ ਲਓ, ਔਨ ਰਿਕਾਰਡ ਕਹਿੰਦਾ ਚੈੱਕ ਕਰਾ ਲਓ, ਜਾਲੀਆਂ ਖੋਲ ਲਓ, ਨਾਲੇ 'ਚ ਮੈਂ ਕਹਿੰਦਾ ਸ਼ਟਰਿੰਗ ਭਰੀ ਪਈ ਹੋਣੀ, ਸੀਮੈਂਟ ਭਰੇ ਹੋਣੇ।
ਹੂੰ
ਮੈਂ ਕਹਿੰਦਾ ਨਾਲੇ 'ਚ ਨਾਲਾ ਥੋੜ੍ਹੀ ਬਣਾਇਆ ਇਹਨਾਂ ਨੇ, ਇੱਕ ਸਿਰਫ ਲੋਕ ਦਿਖਾਵਾ ਕੀਤਾ ਕਿ ਇਹੀ ਨਾਲਾ ਛੱਤ ਤਾ, ਇਹਨਾਂ ਨੇ ਕੁਛ ਨਹੀਂ ਕੀਤਾ। ਇਹਨਾਂ ਨੇ ਸਿਰਫ ਆਉਣ ਵਾਲੇ ਟਾਈਮ 'ਚ ਪਤਾ ਨਹੀਂ ਆਪਾਂ ਸਾਡੇ ਅੱਗੋਂ ਨਿਆਣੇ ਦੇਖੂਗੇ ਕਿ ਇਹਦਾ ਖੂਹ ਭਰ ਗਿਆ, ਇੱਥੇ ਲੋਕ ਮਕਾਨ ਨਾ ਲੈਣ, ਮਕਾਨ ਵੇਚ ਕੇ ਜਾਣ, ਕਿਤੇ ਹੋਰ ਜਾਣ।
ਬਿਲਕੁਲ ਤਸਵੀਰਾਂ ਨੇ, ਬਿਲਕੁਲ ਨਾਲੇ ਸ਼ਿਵੇ ਸ਼ਿਵਾਜੀ ਨਗਰ ਦਾ ਜਿਹੜਾ ਪ੍ਰੋਜੈਕਟ ਸੀਗਾ, ਨਾਲਾ ਛੱਤਣ ਦਾ ਪ੍ਰੋਜੈਕਟ ਸੀਗਾ, ਉਹ ਬਣਾਇਆ ਤਾਂ ਗਿਆ ਸੀਗਾ ਪਰ ਚੰਗੀ ਤਰ੍ਹਾਂ ਬਣਾਇਆ ਨਹੀਂ ਗਿਆ, ਮਹੱਲੇ ਵਾਲਿਆਂ ਦਾ ਦਾਅਵਾ ਵਾ। ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਇਹਦੇ ਅੰਦਰ ਜਿਹੜੀ ਕਿ ਉੱਪਰ ਜਿਹੜੀ ਹੈ ਸ਼ਟਰਿੰਗ ਕੀਤੀ ਗਈ ਹੈ, ਉਹਦੇ ਅੰਦਰ ਇਹਦੇ ਅੰਦਰ ਜਿਹੜਾ ਕੀ ਹੈ ਗਾਰ ਜਿਹੜਾ ਕੀ ਹੈ ਕਚਰਾ ਵਗੈਰਾ ਭਰਿਆ ਗਿਆ ਵਾ, ਮਹੱਲੇਦਾਰਾਂ ਵੱਲੋਂ ਇਹ ਕਿਹਾ ਜਾ ਰਿਹਾ ਵਾ। ਤੇ ਜਦੋਂ ਬਰਸਾਤ ਦਾ ਮੌਸਮ ਹੁੰਦਾ ਵਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਮਹੱਲਿਆਂ ਦੇ ਵਿੱਚ ਜਿਹੜਾ ਕੀ ਹੈ ਪਾਣੀ ਵੜ ਜਾਂਦਾ ਵਾ, ਪਾਣੀ ਵੜ ਕੇ ਜਿਹੜਾ ਕੀ ਹੈ ਲੋਕਾਂ ਦੇ ਘਰੇ ਜਾ ਕੇ ਪਾਣੀ ਜਿਹੜਾ ਕੀ ਹੈ ਵੜ ਜਾਂਦਾ ਵਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਲੋਕਾਂ ਨੂੰ ਬੜੀ ਲੋਕਾਂ ਨੂੰ ਬੜੀ ਵੱਡੀ ਦਿੱਕਤ ਪਰੇਸ਼ਾਨੀਆਂ ਦਾ ਜਿਹੜਾ ਕੀ ਹੈ ਸਾਹਮਣਾ ਕਰਨਾ ਪੈਂਦਾ। ਮਹੱਲੇ ਵਾਲੇ ਅੱਜ ਜਿਹੜੇ ਕੀ ਹੈ ਇਕੱਠੇ ਹੋਏ ਆ, ਇਕੱਠੇ ਹੋਏ ਆ। ਕਿਉਂ ਇਕੱਠੇ ਹੋਏ ਸੀਗੇ? ਕਿਉਂਕਿ ਇੱਥੇ ਜਿਹੜਾ ਕੀ ਹੈ ਰੋਡ ਪੈਣੀ ਜਿਹੜੀ ਕੀ ਹੈ ਚਾਲੂ ਹੋ ਗਈ ਸੀਗੀ। ਚਾਲੂ ਹੋਣ ਤੋਂ ਬਾਅਦ ਜਿਹੜਾ ਕੀ ਹੈ ਇੱਕ ਮੋ- ਅ- ਅ- ਉਮੀਦਵਾਰ ਮੋਹਤਬਾਰ ਆਉਂਦਾ ਤੇ ਉਹ ਉਹਨਾਂ ਨੂੰ ਕਹਿੰਦਾ ਕਿ ਰੋਡ ਜਿਹੜੀ ਪੈ ਰਹੀ ਹੈ, ਤੇ ਉਹਨਾਂ ਨੇ ਕਿਹਾ ਕਿ ਜਿਹੜੀ ਕਿ ਜਾਲੀ ਜਿਹੜੀ ਪਾਈਪਾਂ ਜਿਹੜੀ ਹੈ ਸਾਰੀ ਕਨੈਕਟ ਕੀਤੀ ਜਾਵੇ, ਜਿਹੜੇ ਕਿ ਪਾਣੀ ਜਿਹੜਾ ਕਿ ਸਾਡੇ ਘਰੇ ਨਾ ਵੜ ਸਕੇ। ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਹ ਕਹਿੰਦੇ ਕਿ ਨਹੀਂ ਪਏ, ਇੱਦਾਂ ਹੀ ਕੋਈ ਅਪਸ਼ਬਦ ਉਹਨਾਂ ਨੇ ਗੱਲਬਾਤ ਕਹੀ ਤੇ ਮਹੱਲੇ ਵਾਲੇ ਜਦੋਂ ਕਿ ਇਕੱਠੇ ਹੁੰਦੇ ਤੇ ਉਸ ਤੋਂ ਬਾਅਦ ਜਿਹੜਾ ਕਿ ਰੋਸ ਕਰਦੇ ਨੇ ਇੱਥੇ ਆ ਕੇ। ਤੇ ਹੁਣ ਅ, ਸਿੰਮੂ ਭਾਈ ਕਹਿੰਦੇ ਕਿ ਪਾਈਪਾਂ ਨਹੀਂ ਕਨੈਕਟ ਕੀਤੀਆਂ ਗਈਆਂ, ਪਹਿਲੇ ਨਹੀਂ ਇਹ ਯਾਦ ਆਇਆ ਸੀਗਾ?
ਭਾਜੀ, ਸਾਰਿਆਂ ਨੂੰ ਸਾਰਾ ਕੁਝ ਪਤਾ ਹੈ, ਇਹ ਅੱਖਾਂ ਮੀਟ ਲੈਂਦੇ ਆ।
ਹੂੰ ਹੂੰ
ਜਦੋਂ ਪਬਲਿਕ ਜਾਗਦੀ ਹੈ ਉਦੋਂ ਇਹ ਸਾਰੇ ਜਾਗ ਜਾਂਦੇ ਆ।
ਹੂੰ ਹੂੰ ਹੂੰ
ਰਿਸਪੌਂਸਿਬਿਲਟੀ ਹੈ ਸਰ ਇਹਨਾਂ ਦੀ ਕੋਈ ਵੀ ਕੰਮ ਕਰਨਾ। ਇਹ ਗਵਰਨਮੈਂਟ EMPLOYEE ਹੈ, ਇੱਥੇ ਮੌਕੇ ਤੇ ਐਸਡੀਓ ਸਾਹਿਬ ਹੈ, ਸਾਡੇ ਐਸਸੀ ਸਾਹਿਬ ਆਏ ਹੈ, ਇਹ ਇਹਨਾਂ ਦੀ ਰਿਸਪੌਂਸਿਬਿਲਟੀ ਹੈ ਕੰਮ ਕਰਨਾ।
ਹੂੰ ਹੂੰ
ਇਹ ਇਹਨਾਂ ਨੇ ਦੇਖਣਾ, ਇਹ ਜਨਤਾ ਨੇ ਥੋੜ੍ਹਾ ਗੌਰ ਕਰਨਾ।
ਹੂੰ
ਹੁਣ ਨਾਲਾ ਬਣਾਇਆ ਗਿਆ, ਨੋ ਡਾਊਟ ਬੜੇ ਸਹੂਲਤ ਵਾਸਤੇ, ਚੰਗੀ ਗੱਲ ਵਾਸਤੇ ਬਣਾਇਆ, ਸੜਕ ਬਣਾਈ ਜਾ ਰਹੀ, ਬੜੀ ਵਧੀਆ ਗੱਲ ਹੈ।
ਪਰ ਐਸੇ ਨਾਲੇ ਦਾ ਕੀ ਕਰਨਾ ਹੈ?
ਜਿਹੜਾ ਸਾਡੇ ਇਲਾਕੇ ਨੂੰ ਹੀ ਡੁਬੋ ਦੇ।
ਹਾਂ, ਇਹ ਤਾਂ ਇਹ ਤਾਂ ਪਹਿਲੇ ਵੀ ਡੁੱਬਣ ਦਾ ਆ ਰਿਹਾ ਸੀਗਾ।
ਇਸ ਗੱਲ ਨੂੰ ਅੱਜ ਪਿੱਟਦਿਆਂ ਨੂੰ ਪੰਜ ਸਾਲ ਹੋ ਗਏ ਮੇਰੇ। ਹਾਂ ਹਾਂ ਹਾਂ, ਸਾਡੀ ਡਾਵਰ ਸਾਹਿਬ ਨੂੰ ਅਸੀਂ ਬੜੀ ਰਿਕੁਐਸਟ ਵੀ ਕੀਤੀ, ਧਰਨੇ ਵੀ ਲਾਏ ਉਦੋਂ, ਉਦੋਂ ਵੀ ਕੋਈ ਸੁਣਵਾਈ ਨਹੀਂ ਸੀ।
ਹਾਂ
ਅੱਜ ਵੀ ਹੁਣ ਮੌਕੇ ਤੇ ਜਿਹੜੀ ਸਰਕਾਰ ਹੈ, ਐਮਐਲਏ ਸਾਹਿਬ ਹੈ, ਬੜੇ ਧਰਨੇ ਲਾਏ ਆ, ਬੜੀ ਬੇਨਤੀਆਂ ਕਰੀ ਦੀਆਂ, ਉਹ ਕਹਿੰਦੇ ਕਿਸੇ ਇਲਾਕਾ ਨਿਵਾਸੀ ਨੂੰ ਤਕਲੀਫ ਹੀ ਨਹੀਂ ਹੈਗੀ।
ਹੂੰ ਹੂੰ
ਆਹ ਹੁਣ ਇਲਾਕੇ ਵਾਲੇ ਪਤਾ ਨਹੀਂ ਕਿੱਥੋਂ ਆ ਜਾਂਦੇ, ਆਪੇ ਨਿਕਲ ਗਏ।
ਹੂੰ ਹੂੰ
ਹੱਲੇ ਤਾਂ ਇਲਾਕੇ 'ਚ ਤਕਲੀਫ ਹੈ ਨਹੀਂ ਕਿਸੇ ਨੂੰ, ਪਤਾ ਨਹੀਂ ਪਾਣੀ ਕਿੱਥੋਂ ਆਉਂਦਾ, ਸਮਝ ਹੀ ਨਹੀਂ ਲੱਗਦੀ ਵੀ ਗੱਲ।
ਹੂੰ
ਕਿ ਜਿੰਨੇ ਇਲਾਕਾ ਨਿਵਾਸੀ ਬੈਠੇ ਆ ਸਾਰਿਆਂ ਨੂੰ ਪੁੱਛ ਲਓ, ਇੱਥੋਂ ਦੇ ਵਸਨੀਕ ਆ, ਕੋਈ ਜੰਪਲ ਇਹਨਾਂ ਦਾ ਇੱਥੋਂ ਦਾ, ਤੀਹ ਤੀਹ ਚਾਲੀ ਚਾਲੀ ਸਾਲ ਇਹਨਾਂ ਨੂੰ ਰਹਿੰਦਿਆਂ ਨੂੰ ਹੋ ਗਏ। ਪਾਣੀ ਆਂਦਾ ਸੀ, ਨਿਕਲ ਜਾਂਦਾ ਸੀ, ਹੁਣ ਪਾਣੀ ਜਿਹੜਾ ਇੱਥੇ ਹੀ ਰਹਿ ਜਾਂਦਾ।
ਐਸਡੀਓ ਸਾਹਿਬ, ਸਰ ਕੀ ਨਾਮ ਹੈ ਤੁਹਾਡਾ?
ਮੇਰਾ ਬਲਜਿੰਦਰ ਸਿੰਘ,
ਸਰ ਅ, ਕਿਹੜੀ ਪੋਸਟ ਤੇ ਹੋ ਤੁਸੀਂ?
ਮੈਂ ਐਸਟੀਓ ਓਐਨਐਮ ਸੈੱਲ।
ਸਰ ਅ, ਇੱਥੇ ਮਹੱਲੇ ਵਾਲੇ ਰੋਸ ਕਰ ਰਹੇ ਨੇ ਕਿ ਮ, ਪਾਈਪਾਂ ਜਿਹੜੀਆਂ ਨਹੀਂ ਪਾਈਆਂ ਗਈਆਂ, ਰੋਡ ਜਿਹੜੀ ਕਿ ਪਹਿਲੇ ਚਾਲੂ ਕਰਤੀ ਹੈ, ਪਾਣੀ ਦੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ।
ਤੇ ਕੋਈ ਨਹੀਂ, ਨਾਲਾ ਪ੍ਰੋਜੈਕਟ ਚੱਲਦਾ, ਇਹਦੇ ਨਾਲ ਨਾਲ ਅਸੀਂ ਰੋਡ ਜਾਲੀਆਂ ਦੀ ਪ੍ਰੋਵੀਜ਼ਨ ਰੱਖੀ ਹੈ ਸਾਰਿਆਂ ਨੇ।
ਹਾਂਜੀ
ਸੀਨੀਅਰ ਆਫੀਸਰ ਵੀ ਮੌਕੇ 'ਤੇ ਆਏ ਹੋਏ ਆ ਤੇ ਜੋ ਵੀ ਬੈਸਟ ਹੋਊਗਾ ਕਰਦੇ ਆ, ਕੋਈ ਚੱਕਰ ਨਹੀਂ, ਇਹ ਕਰਨ ਨੂੰ ਤਿਆਰ ਆ, ਕੋਈ ਗੱਲ
ਹਾਂਜੀ। ਸਰ ਜਦੋਂ ਨਾਲਾ ਬਣਦਾ ਪਿਆ ਸੀ ਉਦੋਂ ਇਸ ਗੱਲ ਦਾ ਧਿਆਨ ਨਹੀਂ ਰੱਖਿਆ ਗਿਆ ਸੀਗਾ?
ਨਹੀਂ। ਹਰ ਚੀਜ਼ ਨੂੰ ਅਸੀਂ ਲੈ ਕੇ ਚੱਲ ਰਹੇ ਹਾਂ, ਫਿਊਚਰ ਨੂੰ ਲੈ ਕੇ ਚੱਲ ਰਹੇ, ਕੋਈ ਐਸੀ ਗੱਲ ਨਹੀਂ।
ਹਾਂਜੀ
ਤੇ ਪਿਛਲੀਆਂ ਗਲੀਆਂ ਦਾ ਵੀ ਸਾਰਾ ਨਿਕਲਿਆ, ਮਤਲਬ ਜਦੋਂ ਬਹੁਤ ਜ਼ਿਆਦਾ ਬਰਸਾਤ ਹੁੰਦੀ ਹੈ ਫਿਰ ਥੋੜ੍ਹਾ ਬਹੁਤਾ ਟਾਈਮ ਲੱਗਦਾ, ਅਦਰਵਾਈਜ਼ ਕੋਈ ਪ੍ਰੋਬਲਮ ਨਹੀਂ ਹੈਗੀ, ਮਤਲਬ ਬਾਕੀ ਸਮੂਥ ਚੱਲ ਰਿਹਾ, ਕੋਈ ਐਸੀ ਗੱਲ ਨਹੀਂ ਸਿਸਟਮ।
ਹਾਂਜੀ।
ਹਾਂਜੀ।
ਠੀਕ ਭਾਈ, ਅ, ਮੰਗ ਕੀ ਕਰਦੇ ਹੋ ਸਰ?
ਦੇਖੋ ਜੀ, ਆਪਾਂ ਤਾਂ ਕਹਿੰਦੇ ਸਾਡਾ ਜੋ ਮਹੱਲਾ ਨਿਵਾਸੀ ਕਹਿ ਰਹੇ ਨੇ ਉਹਨਾਂ ਦੇ ਮੁਤਾਬਕ ਕੰਮ ਹੋਣਾ ਚਾਹੀਦਾ। ਦੇਖੋ, ਇੱਕ ਜਾਲੀ ਕਰਕੇ ਇੰਨਾ ਇਸ਼ੂ ਕ੍ਰੀਏਟ ਹੋ ਗਿਆ, ਸਾਰੇ ਕਮਿਸ਼ਨਰ ਆ ਗਏ, ਇਹ ਨਹੀਂ ਹੋਣਾ, ਇਹ ਨਹੀਂ ਹੋਣਾ। ਇਹ ਤਿੰਨ ਚਾਰ ਗਲੀਆਂ ਪਿੱਛੇ ਜਾਲੀ ਪਈ ਹੈ, ਜਿਹੜੀ ਪਾਈ ਪਾਈ ਵੀ ਹੈ, ਜੇ ਉਹ ਪਿੱਛੋਂ ਦੀ ਪ੍ਰੈਸ਼ਰ ਪੈ ਗਿਆ ਤਾਂ ਕੰਮ ਹੋ ਗਿਆ, ਤੇ ਇਹ ਗਲੀ ਨੂੰ ਕਿਉਂ ਲਵਾਰਾ ਛੱਡਿਆ ਜਾ ਰਿਹਾ?
ਕਹਿੰਦੇ ਅਸੀਂ ਨਵੇਂ ਆਏ ਹਾਂ।
ਦੇਖੋ, ਇਹ ਤਾਂ ਨਵੇਂ ਆਏ ਤੇ ਰੋਡ ਮੈਪ ਨਾਲ ਹੀ ਚੱਲਦੇ ਹੋਣਗੇ, ਇਹਨਾਂ ਦਾ ਕੋਈ ਨਕਸ਼ਾ ਹੋਏਗਾ, ਨਕਸ਼ੇ ਦੇ ਮੁਤਾਬਕ ਚੱਲਦੇ ਹੋਣਗੇ। ਕਿਹੜੀ ਪਾਣੀ ਦਾ ਨਿਕਾਸੀ ਆਪਾਂ ਕਿੱਧਰੋਂ ਕਰਨੀ ਹੈ, ਇਹ ਤਾਂ ਉਹਨਾਂ ਨੂੰ ਚਾਹੀਦਾ ਹੋਵੇ। ਜੇ ਆਪਾਂ ਕਿਸੇ ਨੂੰ ਕਹਿੰਦੇ ਆ ਨਹੀਂ ਤੁਸੀਂ ਕਿਸੇ ਪੁਰਾਣੇ ਨੂੰ ਕਿਹਾ ਹੋਊਗਾ, ਇਹ ਤਾਂ ਨਵੇਂ ਆਏ, ਸਾਨੂੰ ਪਤਾ ਹੀ ਕੁਛ ਨਹੀਂ।
ਹੂੰ
ਹੁਣ ਇਹ ਅੜ ਗਏ ਕਿ ਆਪਾਂ ਪਿੱਛੋਂ ਬਣਾ ਦਿੰਦੇ ਆ। ਮੈਂ ਪਹਿਲਾਂ ਪਹਿਲਾਂ ਵੀ ਕਹਿ ਚੁੱਕਾ ਵਾਂ, ਪਿੱਛੋਂ ਰੋਡ ਬਣਾ ਦੇਣਗੇ, ਇਹ ਟੋਟਾ ਖਾਲੀ ਰਹਿ ਜਾਏਗਾ, ਕਿਹਨੂੰ ਜਾ ਕੇ ਪਿੱਟਾਂਗੇ ਅਸੀਂ?
ਉਹ ਬਨਾਰਸੀ ਮੈਨੂੰ ਦੱਸ।
ਅਸੀਂ ਕਹਿੰਦੇ ਆ ਕਿ ਇਹ ਜਿਹੜਾ ਰੋਡ ਨਾਲੇ ਨਾਲ ਪਾਈਪ ਜੁਆਇਨ ਕੀਤੀ ਜਾਵੇ, ਉਸ ਤੋਂ ਬਾਅਦ ਇਕੱਠੀ ਰੋਡ ਬਣਾਉਣ, ਸਾਨੂੰ ਕੀ ਦਿੱਕਤ ਹੈ? ਸਾਨੂੰ ਤਾਂ ਬੜੀ ਖੁਸ਼ੀ ਹੈ ਕਿ ਸਾਡਾ ਕਾਫੀ ਲੰਬੇ ਅਰਸੇ ਤੋਂ ਬਾਅਦ ਨਾਲਾ ਬਣਨ ਜਾ ਰਿਹਾ ਅੱਜ।
ਹੂੰ
ਇਹ ਸਾਡੀ ਜਿਹੜੀ ਵੀ ਸਾਡੀ ਮੁਸ਼ਕਲ ਆ, ਸਾਨੂੰ ਪਿਆਰ ਨਾਲ ਸਾਡਾ ਹੱਲ ਕਰਨ, ਐਸੀ ਕੋਈ ਗੱਲ ਨਹੀਂ। ਆਪਾਂ ਇਹਨਾਂ ਨਾਲ ਪੂਰਾ ਕਾਰਪੋਰੇਸ਼ਨ ਨਾਲ ਪੂਰਾ ਕੋਆਪਰੇਟ ਕਰਨ ਨੂੰ ਤਿਆਰ ਹਾਂ ਜੀ।
ਬਿਲਕੁਲ, ਇਹ ਤਸਵੀਰਾਂ ਨੇ ਮਹੱਲੇ ਦੇ ਵਿੱਚ ਲਗਾਤਾਰ ਜਿਹੜਾ ਕੀ ਹੈ ਰੋਸ ਜਤਾਇਆ ਜਾ ਰਿਹਾ ਵਾ ਨਾਲੇ ਨੂੰ ਲੈ ਕੇ, ਤਾਂ ਕਿ ਜਿਹੜਾ ਕੀ ਹੈ ਨਾ ਬਰਸਾਤਾਂ ਦਾ ਪਾਣੀ ਜਿਹੜਾ ਕੀ ਉਹਨਾਂ ਦੇ ਘਰਾਂ ਵੜ ਜਾਂਦਾ ਵਾ, ਮਹੱਲਿਆਂ ਦੇ ਵਿੱਚ ਵੜ ਜਾਂਦਾ, ਉਸ ਤੋਂ ਬਾਅਦ ਉਹਨਾਂ ਨੂੰ ਦਿੱਕਤ ਪਰੇਸ਼ਾਨੀਆਂ ਦਾ ਜਿਹੜਾ ਕੀ ਹੈ ਸਾਹਮਣਾ ਕਰਨਾ ਪੈਂਦਾ ਵਾ। ਤੇ ਇਹ ਤਸਵੀਰਾਂ ਨੇ ਮਹੱਲੇਦਾਰ ਵਾਲੇ ਦੀਆਂ, ਜਿੱਥੇ ਕਿ ਤੁਸੀਂ ਕੀ ਦੇਖ ਰਹੇ ਹੋ ਆਪਣੀ ਸਕਰੀਨ ਤੇ ਕਿ ਸ਼ਿਵਾਜੀ ਨਗਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਨਾਲੇ ਦਾ ਪ੍ਰੋਜੈਕਟ ਜਿਹੜਾ ਕੀ ਹੈ ਬਣਾਇਆ ਗਿਆ ਸੀ, ਪਰ ਹਾਲੇ ਤੱਕ ਜਿਹੜਾ ਕਿ ਇਸ ਨੂੰ ਕੰਪਲੀਟ ਨਹੀਂ ਕੀਤਾ ਗਿਆ। ਅਲੱਗ-ਅਲੱਗ ਬਹਾਨੇ ਜਿਹੜੇ ਕੀ ਹੈ ਲਾਏ ਜਾ ਰਹੇ ਹੈ, ਝੂਠੇ ਦਾਅਵੇ ਜਿਹੜੇ ਕੀ ਹੈ ਮਹੱਲੇ ਵਾਲਿਆਂ ਨੂੰ ਦਿੱਤੇ ਜਾ ਰਹੇ ਹੈ। ਤੇ ਹੁਣ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਇਹ ਪਾਣੀ, ਬਰਸਾਤਾਂ ਦਾ ਪਾਣੀ ਇਹਨਾਂ ਦੇ ਅੰਦਰ ਅ, ਰੁਕਦਾ ਹੈ ਕਿ ਨਹੀਂ ਰੁਕਦਾ ਹੈ। ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।